ਸਤਿ ਸ੍ਰੀ ਅਕਾਲ, ਆਦਾਬ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਗੁਰਦਰਸ਼ਨ ਸਿੰਘ ਸੰਧੂ ਬਠਿੰਡਾ ਸਟੂਡੀਓ ਤੋਂ ਤੁਹਾਡੇ ਨਾਲ ਜੁੜਿਆ। ਅੱਜ ਤਰੀਕ 9 ਅਪ੍ਰੈਲ ਆ ਤੇ ਦਿਨ ਬੁੱਧਵਾਰ ਆ। ਅੱਜ ਦੇਸ਼ ਭਰ ਦੀਆਂ, ਖਾਸ ਕਰਕੇ Punjab ਦੀਆਂ ਜਿਹੜੀਆਂ ਸੁਰਖੀਆਂ ਨੇ, ਜਿਹੜੀਆਂ ਖਬਰਾਂ ਨੇ, ਉਹਨਾਂ ਦੇ ਉੱਤੇ ਵਿਸ਼ੇਸ਼ ਚਰਚਾ ਕਰਨ ਲਈ ਮੇਰੇ ਨਾਲ ਸਰਦਾਰ ਜਸਬੀਰ ਸਿੰਘ ਪੱਟੀ, ਸੀਨੀਅਰ ਪੱਤਰਕਾਰ ਮੌਜੂਦ ਨੇ। ਸਤਿ ਸ੍ਰੀ ਅਕਾਲ ਪੱਟੀ ਸਾਹਿਬ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਕਾਫੀ ਖਬਰਾਂ ਦੇ ਉੱਤੇ ਚਰਚਾ ਕਰਾਂਗੇ ਆਪਾਂ, ਪਰ ਫਿਲਹਾਲ ਆਪਾਂ ਸ਼੍ਰੀ ਦਮਦਮਾ ਸਾਹਿਬ ਵੱਲੇ ਰੁਖ ਕਰਦੇ ਹਾਂ। ਕਹਿੰਦੇ ਵੀ ਉੱਥੇ ਬਾਬਾ ਟੇਕ ਸਿੰਘ ਧਨੌਲਾ ਨੂੰ ਜਿਹੜਾ ਹੈਗਾ ਉੱਥੋਂ ਦੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਜੀ।
ਵੇਖੋ, ਪਹਿਲੀ ਗੱਲ ਤਾਂ ਇਹ ਆ ਵੀ ਸਾਡੀ ਇੱਕ ਬਦਕਿਸਮਤੀ ਆ ਵੀ ਸਾਡੇ ਤਖਤਾਂ ਦੇ ਜਥੇਦਾਰ ਚੰਗੇ ਪੜ੍ਹੇ ਲਿਖੇ ਤੇ ਵਿਦਵਾਨ ਵਿਅਕਤੀ ਹੋਣੇ ਚਾਹੀਦੇ ਆ।
ਜੀ।
ਅਸੀਂ ਹਿੰਦੂ ਧਰਮ ਵਿੱਚ ਵੀ ਜਾਂਦੇ ਆ, ਅਸੀਂ ਮੁਸਲਿਮ 'ਚ ਵੀ ਜਾਂਦੇ ਆ, ਈਸਾਈਆਂ 'ਚ ਵੀ ਜਾਂਦੇ ਹਾਂ, ਲੇਕਿਨ ਜਾ ਕੇ ਜਦੋਂ ਮਿਲਦੇ ਆ ਉੱਥੇ ਬਕਾਇਦਾ ਤੌਰ ਤੇ ਇਹਨਾਂ ਦੇ ਵਿਦਵਾਨ ਬੈਠੇ ਹੁੰਦੇ, ਸਾਡੇ ਨਾਲ ਦੋ ਦੋ ਤਿੰਨ ਤਿੰਨ ਭਾਸ਼ਾ ਤੇ ਗੱਲ ਕਰਨ ਲਈ ਤਿਆਰ ਹੁੰਦੇ ਨੇ।
ਜੀ।
ਹੁਣ ਬਾਬਾ ਟੇਕ ਸਿੰਘ ਧਨੌਲਾ ਬਾਰੇ ਤੇ ਇਹ ਸੁਣ ਕੇ ਆਉਂਦਾ ਕਿ ਉਹਨੂੰ ਕਿਹਾ ਵੀ ਇਹ ਗੁਰ ਤੋਂ ਲੈ ਲੈ ਤੇ ਜਪਜੀ ਦਾ ਤੂੰ ਜ਼ਬਾਨੀ ਕਰੇਗੇ, ਪੜ੍ਹ ਕੇ ਸੁਣਾ ਦੇ।
ਜੀ।
ਤੇ ਜੇ ਉਹ ਪਾਠ ਵੀ ਸੁਣਾ ਸਕਦੀ ਪੜ੍ਹ ਕੇ, ਤੇ ਬਾਕੀ ਫਿਰ ਜਥੇਦਾਰ ਕਾਹਦਾ? ਹੁਣ ਤੁਸੀਂ ਆਪ ਸਿਆਣੇ ਹੋ
ਜੀ
ਕਿ ਤਖਤ ਦਾ ਜਥੇਦਾਰ ਜਿਹੜਾ ਵਾ ਉਹ ਲਗਭਗ ਘੱਟੋ ਘੱਟ ਪੜ੍ਹਿਆ ਲਿਖਿਆ ਜ਼ਰੂਰ ਹੋਣਾ ਚਾਹੀਦਾ।
ਜੀ ਜੀ ਬਿਲਕੁਲ।
ਮੈਨੂੰ ਉਮੀਦ ਨਹੀਂ ਵੀ ਜਿਹੜੇ ਸਾਡੇ ਮਾਨਯੋਗ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ ਉਹ ਵੀ ਬਹੁਤ ਪੜ੍ਹੇ ਲਿਖੇ ਹੋਣਗੇ, ਲੇਕਿਨ ਫਿਰ ਵੀ ਉਹ ਕਥਾਵਾਚਕ ਨੇ।
ਜੀ। ਹਾਂਜੀ ਹਾਂਜੀ।
ਉਹਨਾਂ ਨੂੰ ਗੁਰਬਾਣੀ ਦੇ ਉੱਤੇ ਉਹਨਾਂ ਨੂੰ ਵਿਆਖਿਆ ਕਰਨੀ ਆਉਂਦੀ ਹੈ।
ਜੀ।
ਇਹ ਤੇ ਉਹਨਾਂ ਦਾ ਪਲੱਸ ਪੁਆਇੰਟ ਹੈਗਾ ਨਾ ਜੋ ਵਰੀ ਹੈ।
ਜੀ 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 ਬਿਲਕੁਲ।
ਲੇਕਿਨ ਬਾਬਾ ਟੇਕ ਸਿੰਘ ਧਨੌਲਾ ਬਾਰੇ ਜੋ ਸੁਣਿਆ ਉਹ ਕੋਈ ਬਹੁਤਾ ਅੱਛਾ ਨਹੀਂ। ਇਹ ਤੇ ਸਿਰਫ ਇੱਕ ਇਹਨਾਂ ਨੂੰ ਇੱਕ ਸ਼ਤਰੰਜ ਦੇ ਮੋਹਰੇ ਚਾਹੀਦੇ ਸੀ ਜਿਹੜੇ ਬਣਾ ਦਿੱਤੇ ਗਏ ਨੇ।
ਜੀ।
ਭਾਈ ਰਣਜੀਤ ਸਿੰਘ ਤੋਂ ਬਾਅਦ ਜਿੰਨੇ ਵੀ ਜਥੇਦਾਰ ਅਕਾਲ ਤਖਤ ਤੇ ਜਾਂ ਤਖਤਾਂ ਦੇ ਬਣੇ ਨੇ,
ਜੀ,
ਉਹਨਾਂ ਨੇ ਕਿਸੇ ਨੇ ਵੀ ਆਪਣੇ ਪੈਰਾਂ ਸਿਰ ਹੋ ਕੇ ਖਲੋ ਕੇ ਨਹੀਂ ਵੇਖਿਆ। ਉਹ ਸਭ ਉਹਨਾਂ ਦੀਆਂ ਸਿਆਸੀ ਭੋਲੀਆਂ ਨਹੀਂ ਬਾਦਲ ਦੀ ਉਹਨਾਂ ਤੇ ਖੜੇ ਹੁੰਦੇ ਰਹੇ।
ਜੀ।
ਹੁਣ ਬਾਬਾ ਟੇਕ ਸਿੰਘ ਧਨੌਲਾ ਦੀ ਕਿੰਨਾ ਚਿਰ ਪਹਿਲਾਂ ਦਸਤਾਰਬੰਦੀ ਰੁਕੀ ਰਹੀ। ਆਸ ਇਹ ਕੀਤੀ ਜਾਂਦੀ ਸੀ ਕਿ ਉਹਨਾਂ ਦੀ ਜਗ੍ਹਾ ਤੇ ਕਿਸੇ ਹੋਰ ਨੂੰ ਜਥੇਦਾਰ ਲਾਇਆ ਜਾਊਗਾ।
ਜੀ।
ਜਦੋਂ ਭਾਈ ਰਣਜੀਤ ਸਿੰਘ ਦੀ ਤਾਜਪੋਸ਼ੀ ਕੀਤੀ ਸੀ, ਬਕਾਇਦਾ ਤੌਰ ਤੇ 2 ਦਿਨ 3 ਦਿਨ ਅਖਬਾਰਾਂ 'ਚ ਆਉਂਦਾ ਰਿਹਾ ਸੀਗਾ।
ਵੀ ਜਥੇਦਾਰ ਅਕਾਲ ਤਖਤ ਭਾਈ ਰਣਜੀਤ ਸਿੰਘ ਜੀ ਤਾਜਪੋਸ਼ੀ ਹੋਊਗੀ, ਦਸਤਾਰਬੰਦੀ ਹੋਊਗੀ, ਉਹਨਾਂ ਨੂੰ ਸੇਵਾ ਸੰਭਾਲ ਹੋਊਗੀ ਉਹਨਾਂ ਦੀ।
ਜੀ।
ਤੇ ਘੱਟੋ ਘੱਟ 300-400 ਜਥੇਬੰਦੀਆਂ, 300-400 ਜਥੇਬੰਦੀਆਂ
ਜੀ।
ਤੇ ਚਾਰ ਜਿਹੜੀਆਂ ਸਰੋਪੇ ਸੀ, ਚਾਰ ਪੰਡਾਂ ਬੰਨ੍ਹ ਕੇ ਲੈ ਕੇ ਗਏ ਸੀ ਉੱਥੋਂ ਆਪਣੇ SGPC ਵਾਲੇ,
ਜੀ।
ਤੇ ਕਹਿੰਦੇ ਸੀ ਵਾਕਿਆ ਵੀ ਜਥੇਦਾਰ ਦੀ ਤਾਜਪੋਸ਼ੀ ਹੋ ਰਹੀ ਹੈ।
ਹੂੰ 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 ਹੂੰ।
ਉਸ ਤੋਂ ਬਾਅਦ ਜਦੋਂ ਗਿਆਨੀ ਪੂਰਨ ਸਿੰਘ ਦੀ ਹੋਈ ਹੈ ਤੇ ਉਹ ਤਾਜਪੋਸ਼ੀ ਬਕਾਇਦਾ ਤੌਰ ਤੇ ਸਾਰਾ ਕੁਝ ਉਲੰਘਣਾ ਕਰਕੇ ਸਰਕਟ ਹਾਊਸ ਕੀਤੀ ਗਈ ਸੀ।
ਜੀ।
ਸਾਡੀ ਬਦਕਿਸਮਤੀ ਵੇਖੋ। ਲੇਕਿਨ ਇਹ ਜਿਹੜੇ ਤਖਤ ਨੇ, ਇਹ 11 ਪੀਰਾਂ ਤੋਂ 11 ਪੀਰਾਂ ਤੱਕ ਤਖਤ ਹੈ।
ਹੂੰ।
ਹੁਣ ਬਾਬਾ ਟੇਕ ਸਿੰਘ ਧਨੌਲਾ ਦੀ ਪਿਛਲੀ ਕੁਆਲੀਫਿਕੇਸ਼ਨ ਕੀ ਹੈ?
ਜੀ।
ਤੁਹਾਨੂੰ ਪਤਾ ਹੋਏਗਾ, ਇਸੇ ਬਾਬੇ ਟੇਕ ਸਿੰਘ ਧਨੌਲਾ ਦੇ ਉੱਤੇ
ਹਾਂਜੀ।
ਇੱਕ ਬਕਾਇਦਾ ਤੌਰ ਤੇ ਡੇਰੇ ਦੇ ਝਗੜੇ ਨੂੰ ਲੈ ਕੇ ਤੇ ਜਿਹੜੇ ਸਾਡੇ ਸੁਖਦੇਵ ਸਿੰਘ ਢੀਂਡਸਾ ਸੀਗੇ, ਉਹਨਾਂ ਨੇ ਪੁਲਿਸ ਕੋਲ ਚੁਕਵਾਇਆ ਸੀ ਤੇ ਬਾਬੇ ਢੀਂਡਸੇ ਨੂੰ ਅਕਾਲੀ ਸਰਕਾਰ ਦੇ ਟਾਈਮ ਦੇ ਉੱਤੇ ਇਸ ਤਰੀਕੇ ਨਾਲ ਆਪਾਂ ਆਟੇ ਦੀ ਬੋਰੀ ਵੀ ਗੱਡੀ 'ਚ ਸੁੱਟੀ ਜਿੱਦਾਂ ਸੁੱਟਿਆ ਗਿਆ ਸੀ।
ਜੀ। ਜੀ। ਜੀ।
ਇਹ ਜਥੇਦਾਰ ਲਾਇਆ ਗਿਆ ਬੰਦਾ।
ਹੂੰ।
ਜਿਹੜੇ ਜਥੇਦਾਰ ਦੀ ਇੰਨੀ ਤੁਸੀਂ ਤੋਹੀਨ ਕੀਤੀ ਹੋਵੇ, ਵਿਅਕਤੀ ਦੀ ਕੀਤੀ ਹੋਵੇ, ਤੇ ਅੱਜ ਤੁਸੀਂ ਜਥੇਦਾਰ ਲਾ ਰਹੇ ਹੋ।
ਹੂੰ।
ਉਹਦੀ ਕੁਆਲੀਫਿਕੇਸ਼ਨ ਕੀ ਹੈ ਵੇਖੋ ਜੀ ਪਹਿਲਾਂ ਤੁਸੀਂ।
ਬਿਲਕੁਲ ਜੀ।
ਪਰ ਉਹਨਾਂ ਨੂੰ ਫਿੱਟ ਇਹੋ ਜਿਹੇ ਨੇ,
ਹੂੰ।
ਉਹਨਾਂ ਦੇ ਮਾਫਕ ਜਿਹੜੇ ਪੜ੍ਹੇ ਲਿਖੇ ਤੇ ਜੁਰਤ ਵਾਲੇ ਜਥੇਦਾਰ ਨਹੀਂ ਆਉਂਦੇ।
ਹੂੰ।
ਭਾਈ ਰਣਜੀਤ ਸਿੰਘ ਨੇ ਏਕਤਾ ਦੀ ਗੱਲ ਕੀਤੀ ਸੀ, ਏਕਤਾ ਤੇ ਹੁਕਮਨਾਮਾ ਜਾਰੀ ਕੀਤਾ ਸੀਗਾ, ਜਿਹੜਾ ਇਹਨਾਂ ਬਾਦਲ ਕਿਆਂ ਨੂੰ ਬਿਲਕੁਲ ਹਜ਼ਮ ਨਹੀਂ ਸੀ ਹੋਇਆ।
ਜੀ। ਹੂੰ। ਜੀ।
ਤੇ ਅੱਜ ਬਾਬਾ ਟੇਕ ਸਿੰਘ ਧਨੌਲੇ ਨੂੰ ਤੇ ਜਿਵੇਂ ਉਹ ਚਾਬੀ ਦੇ ਕੇ ਛੱਡਿਆ ਨਾ ਖਿਡੌਣਾ,
ਜੀ।
ਜਿੰਨੀ ਚਾਬੀ ਦੇ ਓਨਾ ਚੱਲ ਜੂਗਾ। ਇਹ ਜਥੇਦਾਰ ਵਿਚਾਰੇ ਉਦਾਂ ਦੇ ਬਣੇ ਪਏ ਨੇ ਵਿਚਾਰੇ ਨੇ,
ਹੂੰ।
ਇਹਨਾਂ ਕੋਈ ਪਾਵਰ ਨਹੀਂ।
ਬਿਲਕੁਲ ਜੀ।
ਤੁਹਾਡੇ ਕੋਲ 4 ਦਿਨ ਪਹਿਲਾਂ ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਗਲੇ ਸਰੋਪਾ ਨਹੀਂ ਦੇਣ ਦਿੱਤਾ।
ਹਾਂਜੀ।
ਉਹਨਾਂ ਨੂੰ ਕਹਤਾ ਬਿਲਕੁਲ ਨਹੀਂ, ਤੁਸੀਂ ਕਾਬਲ ਨਹੀਂ ਹੋ, ਤੁਹਾਨੂੰ ਸਰਕਾਰ ਜਿਹੜੀ ਸੰਗਤ ਉਹ ਜਥੇਦਾਰ ਨਹੀਂ ਮੰਨਦੀ।
ਹੂੰ।
ਉਹ ਖੜ ਕੇ ਚੁੱਪ ਕਰਕੇ ਹੋ ਜਾਏ, ਮੂਰਤ ਬਣ ਕੇ ਖੜ ਕੇ ਲੁੱਟ।
ਹੂੰ।
ਲੇਕਿਨ ਕੱਲ ਜਿਹੜੀ ਮੀਟਿੰਗ ਕੀਤੀ ਗਈ,
ਬਿਲਕੁਲ ਜੀ।
ਉਹ ਭਾਈ ਕੁਲਦੀਪ ਸਿੰਘ ਗੜਗੱਜ ਨੇ ਸਿਰਫ ਆਪਣੀ ਹੋਂਦ ਦਾ ਪ੍ਰਗਟਾਵਾ ਕੀਤਾ ਵੀ ਅਕਾਲ ਤਖਤ ਦਾ ਚਾਰਜ ਮੇਰੇ ਕੋਲ ਆ।
ਹਾਂਜੀ।
ਉਹਦੇ ਵਿੱਚ ਕੋਈ ਵੀ ਵੱਡਾ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਇੱਕ ਵੀ ਗ੍ਰੰਥੀ ਸ਼ਾਮਲ ਨਹੀਂ ਕੀਤਾ ਗਿਆ।
ਜੀ। ਜੀ।
ਇਸ ਕਰਕੇ ਜਿਹੜੀ ਗੱਲ ਉਹਨਾਂ ਨੇ ਹੋਂਦ ਦਾ ਪ੍ਰਗਟਾਵਾ ਕੀਤਾ। ਅੱਜ ਉਹਨਾਂ ਸੋਚਿਆ ਵੀ ਮੇਰੀ ਹੋਂਦ ਬਣ ਗਈ ਆ, ਅੱਜ ਗਏ ਚੁੱਪ ਕਰਕੇ, ਕਿਸੇ ਨੂੰ ਦੱਸਿਆ ਨਹੀਂ, ਕਿਸੇ ਨੂੰ ਪੁੱਛਿਆ ਨਹੀਂ।
ਹੂੰ। ਜੀ। ਹੂੰ।
ਜੀ।
ਜਿਹੜੇ ਦੋ ਤੇ ਦੋ ਮੈਂਬਰ SGPC ਇਹਨਾਂ ਦੇ ਸਿਪਾਹ ਸਲਾਰ ਰਹਿ ਗਏ, ਉਹ ਬੁਲਾ ਲਏ ਨੇ।
ਹੂੰ।
ਸ਼੍ਰੋਮਣੀ ਕਮੇਟੀ ਦਾ ਸਕੱਤਰ ਪ੍ਰਤਾਪ ਸਿੰਘ ਚਲਾ ਗਿਆ ਵਾ, ਤੇ ਜਿਹੜੇ ਉੱਥੋਂ ਦੇ ਮੁਲਾਜ਼ਮ ਵਿਚਾਰੇ ਹੋਣੇ ਹੋਣੇ, ਉਹਨਾਂ ਦੀ ਮਜਬੂਰੀ ਹੈ।
ਜੀ। ਜੀ।
ਤੇ ਤੁਸੀਂ ਉਹਨਾਂ ਦੇ ਸਿਰ ਤੇ ਦਸਤਾਰ ਰੱਖ ਕੇ ਤੇ ਬਕਾਇਦਾ ਤੌਰ ਤੇ ਕਹਿਤਾ ਜੀ ਇਹਨਾਂ ਦੀ ਦਸਤਾਰਬੰਦੀ ਹੋ ਗਈ ਹੈ। ਮੈਨੂੰ ਇੱਕ ਫੋਨ ਆਇਆ,
ਹੂੰ। ਜੀ।
ਮੈਨੂੰ ਕਹਿੰਦਾ ਜੀ ਦਸਤਾਰਬੰਦੀ ਕਿ ਰਸਮ ਪਕੜੀ। ਮੈਂ ਕਿਹਾ ਮੈਂ ਨਹੀਂ ਕੁਝ ਵੀ ਕਹਿੰਦਾ, ਮੈਂ ਤਾਂ ਕਹੂੰ ਤਖਤ ਤੇ ਜਥੇਦਾਰ ਸਾਹਿਬ ਦਸਤਾਰਬੰਦੀ ਕਹੂੰ, ਤੁਸੀਂ ਜੋ ਮਰਜ਼ੀ ਕਹੀ ਜਾਓ।
ਅੱਛਾ ਜੀ। ਜੀ ਜੀ।
ਇਸ ਕਰਕੇ ਇਹਦੇ ਤੇ ਵਿਚਾਰ ਚਰਚਾ ਕਰਨੀ ਬਹੁਤ ਜ਼ਰੂਰੀ ਸੀ ਕਿ ਇਹੋ ਜਿਹੇ ਬੰਦੇ ਤਖਤਾਂ ਦੇ ਜਥੇਦਾਰ ਤੁਸੀਂ ਲਾ ਦਿੱਤੇ ਨੇ, ਇਹ ਤੋਂ ਗਾਂਹ ਗਿਰਾਵਟ ਕਿੱਥੇ ਜਾਊਗੀ ਤੁਹਾਡੀ?
ਹੂੰ, ਸਹੀ ਗੱਲ ਹੈ।
ਜਿਹੜੇ ਬੰਦੇ ਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਹੁੰਦਾ, ਕੋਈ ਪੰਜ ਬਾਣੀਆਂ ਦੇ ਪਾਠ ਨਹੀਂ ਹੁੰਦੇ, ਜਿਹੜਾ ਸਹੀ ਤਰੀਕੇ ਨਾਲ ਅਰਦਾਸ ਨਹੀਂ ਕਰ ਸਕਦਾ, ਉਹਨੂੰ ਤੁਸੀਂ ਤਖਤ ਦਾ ਜਥੇਦਾਰ ਲਾ ਰਹੇ ਹੋ,
ਹੂੰ। ਹੂੰ।
ਸਿਰਫ ਖਾਨਾ ਪੂਰਤੀ ਕਰ ਰਹੇ ਹੋ। ਫਿਰ ਕਰਦੇ ਕੋਈ ਗੱਲ ਨਹੀਂ। ਮੇਰੀ ਸੂਚਨਾ ਮੁਤਾਬਕ ਤੇ ਵੀ ਸੀ ਬਾਬਾ ਆਪ ਵੀ ਤਿਆਰ ਨਹੀਂ ਸੀਗਾ, ਲੇਕਿਨ ਉਹਨੂੰ ਫਿਰ ਧੱਕੇ ਨਾਲ ਕਹਿਤਾ ਭਾਈ ਤੈਨੂੰ ਇਹ ਸੇਵਾ ਨਿਭਾਉਣੀ ਪੈਣੀ, ਤੂੰ ਕੀ ਕਰ ਤੇ ਕੀ ਕਰ, ਕੋਈ ਗੱਲ ਨਹੀਂ।
ਅੱਛਾ ਜੀ।
ਤੇ ਅੱਜ ਉਹਦੀ ਤਾਜਪੋਸ਼ੀ ਕਰ ਦਿੱਤੀ ਗਈ, ਇਹ ਤਸਵੀਰਾਂ ਲਵਾ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਦਰਬਾਰ ਸਾਹਿਬ ਦੇ ਦੋ ਗ੍ਰੰਥੀ,
ਹੂੰ। ਹੂੰ।
ਇੱਕ ਅਮਰਜੀਤ ਸਿੰਘ ਤੇ ਗਿਆਨੀ ਕੇਵਲ ਸਿੰਘ ਖੜੇ ਦਿਖਾਈ ਦਿੰਦੇ ਨੇ।
ਹੂੰ। ਤੇ ਪਹਿਲ
ਗਿਆਨੀ ਅਮਰਜੀਤ ਸਿੰਘ ਹੋਰਾਂ ਨੂੰ ਕਈ ਵਾਰ ਉਹਨਾਂ ਨੇ ਕਿਹਾ ਤੈਨੂੰ ਜਥੇਦਾਰ ਲਾ ਦੇ, ਕਹਿੰਦਾ ਮੈਂ ਨਹੀਂ ਲੱਗਦਾ।
ਜੀ।
ਕਿਉਂ ਨਹੀਂ ਲੱਗਦਾ? ਗਿਆਨੀ ਅਮਰਜੀਤ ਸਿੰਘ ਦੇ ਜਿਹੜੇ ਫਾਦਰ ਸੀ ਗਿਆਨੀ ਮਲ ਸਿੰਘ,
ਜੀ।
ਬਹੁਤ ਵਧੀਆ ਲਿਖਾਰੀ ਸਨ, ਉਹਨਾਂ ਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਜਥੇਦਾਰ ਲਾ ਦਿੱਤਾ।
ਹੂੰ। ਜੀ।
ਤੇ ਜਦੋਂ ਸੌਦਾ ਸਾਹਿਬ ਨੂੰ ਮਾਫੀ ਦਿੱਤੀ ਹੈ ਤੇ ਉਹ ਉਹਨਾਂ ਦੇ ਮਨ ਦੇ ਉੱਤੇ ਇੰਨਾ ਕੁ ਅਸਰ ਰਿਹਾ ਤੇ ਬ੍ਰੇਨ ਹੈਮਰੇਜ ਹੋ ਗਈ,
ਜੀ। ਓਹੋ।
ਉਹ ਦੁਨੀਆ ਤੇ ਕੂਚ ਕਰ ਗਏ। ਤੇ ਗਿਆਨੀ ਅਮਰਜੀਤ ਹੋਰੀ ਇਹ ਗੱਲ ਕਹਿੰਦੇ ਹੁੰਦੇ ਨੇ, ਭਾਈ ਮੈਂ ਜਥੇਦਾਰ ਲੱਗਣਾ, ਮੇਰੇ ਬਾਪੂ ਨੂੰ ਲੱਗ ਕੇ ਵੇਖ ਲਿਆ,
ਹੂੰ।
ਮੈਂ ਨਹੀਂ ਲੱਗਣਾ। ਅੱਜ ਚਲੋ ਉਹਨਾਂ ਦੀ ਮਜਬੂਰੀ ਹੈ, ਮੁਲਾਜ਼ਮ ਨੇ।
ਸਹੀ ਗੱਲ। ਜੀ।
ਗਿਆਨੀ ਕੇਵਲ ਸਿੰਘ ਤੇ ਗਿਆਨੀ ਅਮਰਜੀਤ ਸਿੰਘ ਆਪਸ ਵਿੱਚ ਨਜ਼ਦੀਕੀ ਰਿਸ਼ਤੇਦਾਰ ਵੀ ਨੇ।
ਹੂੰ।
ਉਹ ਦੋ ਗਏ ਨੇ ਤਾਜਪੋਸ਼ੀ ਚ, ਬਾਕੀ ਤੋਂ ਗਿਆ ਕੋਈ ਨਹੀਂ ਹੈਗਾ।
ਹੂੰ।
ਨਾ ਤੁਸੀਂ ਲੋਕਲ ਜਥੇਬੰਦੀਆਂ ਸੱਦੀਆਂ ਵਾ, ਨਾ ਤੁਸੀਂ ਉੱਥੇ ਦੇ ਟਕਸਾਲ ਨੂੰ ਕਿਹਾ, ਨਾ ਬਾਬਾ ਬੁੱਢਾ ਉਹਦੇ ਬੜਾ ਤਗੜਾ ਉੱਥੇ ਉਹਨਾਂ ਦਾ ਸੈਂਟਰ ਹੈਗਾ, ਛਾਉਣੀ ਹੈਗੀ ਹੈ ਤੇ
ਬਿਲਕੁਲ, ਸੰਪਰਦਾਵਾਂ, ਸਾਰੀਆਂ ਸੰਪਰਦਾਵਾਂ ਜਾਂਦੀਆਂ ਹੁੰਦੀਆਂ ਜੀ ਉੱਥੇ, ਪ੍ਰੋਪਰ ਦਸਤਾਰਬੰਦੀ ਹੁੰਦੀ ਹੈ। ਇਹ ਤਾਂ ਫਿਰ ਇਹ ਕਿਹੋ ਜਿਹਾ ਤਰੀਕਾ ਅਖਤਿਆਰ ਕਰ ਲਿਆ? ਇਹ ਸੰਗਤ ਦੇ ਵਿੱਚ, ਸਿੱਖ ਪੰਥ ਦੇ ਵਿੱਚ ਕੀ ਮੈਸੇਜ ਜਾਊਗਾ?
ਮੈਂ ਇਹੀ ਗੱਲ ਕਹੀ ਜੀ, ਖਾਨਾ ਪੂਰਤੀ ਕੀਤੀ ਗਈ ਹੈ, ਜਥੇਦਾਰੀ ਨਹੀਂ ਸੰਭਾਲੇਗੀ।
ਹੂੰ।
ਜੀ।
ਚਲੋ ਜੀ, ਅੰਮ੍ਰਿਤਪਾਲ ਹੁਣਾਂ ਦਾ ਸਾਥੀ ਪੱਪਲਪ੍ਰੀਤ ਹੈ, ਕਹਿੰਦੇ ਉਹਦੇ ਤੋਂ ਵੀ ਹਟ ਗਈ NSA ਤੇ Punjab ਲੈ ਆਂਦਾ ਹੈ ਉਹਨਾਂ ਨੂੰ, ਤੇ ਕਿਵੇਂ ਗਾਂਹ ਚੱਲੂਗਾ ਸਾਰਾ?
ਵੇਖੋ ਜੀ, ਉਹਨਾਂ ਨੂੰ ਕੱਲ੍ਹ ਦੀ ਟੀਮ ਜਿਹੜੀ ਹੈ ਨਾ ਇੱਕ, ਉਹ ਲੈਣ ਵਾਸਤੇ ਗਈ ਆ ਡਿਬਰੂਗੜ੍ਹ ਤੇ ਮੇਰੇ ਖਿਆਲ ਸ਼ਾਇਦ ਪਹੁੰਚ ਗਈ ਹੋਣੀ ਆ, ਪਹੁੰਚਣ ਵਾਲੀ ਹੋਊਗੀ ਵਾਪਸ।
ਜੀ।
ਕਿ ਅੱਜ ਕੱਲ੍ਹ ਨਾ ਤੇ ਗੱਡੀਆਂ ਦੇ ਤੇ ਨਾ ਕਾਰਾਂ ਦੇ ਤੇ ਇੱਕ ਜਿਹਦੇ ਜਹਾਜ਼ ਜਾਂਦੇ, ਜਹਾਜ਼ ਮਿੰਟੋ ਮਿੰਟੀ ਆ ਜਾਂਦੇ, ਇੱਥੇ ਆਉਣੇ ਹੁੰਦੇ ਆ।
ਬਿਲਕੁਲ ਜੀ।
ਇਸ ਕਰਕੇ ਉਹਨਾਂ ਨੂੰ ਜਿਹੜੇ ਪੱਪਲਪ੍ਰੀਤ ਸਿੰਘ ਆ ਉਹ ਵੀ ਸਾਥੀ ਨੇ ਭਾਈ ਅੰਮ੍ਰਿਤਪਾਲ। ਵੈਸੇ ਪੱਪਲਪ੍ਰੀਤ ਦਾ ਤੇ ਜਿਹੜਾ ਪਿਛੋਕੜ ਆ ਉਹ ਕਈ ਜਗ੍ਹਾ ਜੁੜਦਾ, ਕਦੀ ਕਿਸੇ ਜਥੇਬੰਦੀ ਨਾਲ, ਕਦੀ ਕਿਸੇ ਜਥੇਬੰਦੀ ਨਾਲ।
ਅੱਛਾ ਜੀ।
ਤੇ ਉਹ ਆਮ ਤੌਰ ਤੇ ਸਰਗਰਮ ਰਹਿੰਦਾ, ਹਰ ਜਥੇਬੰਦੀ ਸਰਗਰਮ ਰਹਿੰਦਾ ਹੁੰਦਾ ਸੀ।
ਹੂੰ।
ਮੈਨੂੰ ਜਾਣਕਾਰੀ ਹੈ, ਰਣਜੀਤ ਦੀ ਜਾਣਕਾਰੀ, ਕਈ ਕਈ ਪ੍ਰਕਾਰ ਦੇ ਉਹਦੇ ਤੇ ਕਿੰਤੂ ਵੀ ਉੱਠਦੇ ਰਹੇ।
ਹੂੰ।
ਲੇਕਿਨ ਫਿਰ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਜਦੋਂ ਅੰਦਰ ਬੰਦ ਕਰ ਦਿੱਤਾ ਉਹਨੂੰ ਪਿਛਲੇ ਸਾਲ, ਤੇ ਹੁਣ ਉਹਨੇ ਐਸਏ ਨਹੀਂ ਵਧਾਈ ਗਈ।
ਹੂੰ।
9 ਤਰੀਕ ਨੂੰ ਬਕਾਇਦਾ ਤੌਰ ਦੀ ਉਹਦੀ NSA ਖਤਮ ਹੋ ਗਈ।
ਜੀ।
ਇਸ ਕਰਕੇ ਜਿਹੜਾ ਉਹਨੂੰ ਲੈਣ ਵਾਸਤੇ ਗਈ ਹੈ, ਉਮੀਦ ਹੈ ਅੱਜ ਦੀ ਤੇ ਕੱਲ੍ਹ ਤੱਕ ਆ ਜੀ, ਪਹਿਲੀ ਤਾਂ ਅੱਜ ਹੀ ਆ ਗਈ ਹੋਣੀ, ਕੱਲ੍ਹ ਤੱਕ ਆ ਜਾਏਗੀ ਟੀਮ ਜਿਹੜੀ ਗਈ ਉੱਥੋਂ ਲੈ ਕੇ ਉਹਨਾਂ ਨੂੰ। ਤੇ ਫਿਰ ਉਹੀ ਜਿਹੜੇ ਇੱਕ ਦੋ ਕੇਸ ਉਹਨਾਂ ਦੇ ਹੈ ਨੇ, ਉਹਨਾਂ ਦੇ ਉੱਤੇ ਉਹਨਾਂ ਦੀ ਸੁਣਵਾਈ ਹੋਏਗੀ, ਉਹਨਾਂ ਤੇ ਰਿਮਾਂਡ ਲਿਆ ਜਾਊਗਾ, ਪੁੱਛ ਪੜਤਾਲ ਕੀਤੀ ਜਾਊਗੀ।
ਹੂੰ। ਹੂੰ।
ਜਿਹੜੀ ਫਿਰ ਖਾਨਾ ਪੂਰਤੀ ਪੁਲਿਸ ਕਰਦੀ ਉਹ ਜ਼ਰੂਰ ਕਰਨੀ ਕਰਨੀ ਜੀ ਉਹਨਾਂ ਨੇ।
ਬਿਲਕੁਲ ਜੀ।
ਹੁਣ ਉਮੀਦ ਹੈ ਭਾਈ ਅੰਮ੍ਰਿਤਪਾਲ ਉਹਨਾਂ ਦੀ ਵੀ 23 ਅਪ੍ਰੈਲ ਨੂੰ ਵਾਪਸੀ ਹੋ ਜਾਏਗੀ
ਹੂੰ। ਜੀ।
ਕਿ ਉਹਨਾਂ ਦੇ ਉੱਤੇ ਵੀ NSA ਵਧਾਈ ਨਹੀਂ ਗਈ।
ਅੱਛਾ ਜੀ।
ਜੇ NSA ਨਹੀਂ ਵਧਾਈ ਗਈ ਤਾਂ ਉਹਦੀ ਵਾਪਸੀ ਹੋ ਜਾਊਗੀ। ਇਹ 10 ਬੰਦੇ ਉੱਥੇ ਬੰਦ ਸੀਗੇ, 10 ਦੇ ਵਿੱਚੋਂ 9 ਜਿਹੜੇ ਨੇ ਉਹ ਆ ਚੁੱਕੇ ਨੇ ਪੱਪਲਪ੍ਰੀਤ ਸਮੇਤ, ਇੱਕ ਰਹਿ ਗਏ ਭਾਈ ਅੰਮ੍ਰਿਤਪਾਲ ਤੇ ਇਕੱਲੇ ਰਹਿ ਗਏ ਉੱਥੇ।
ਹੂੰ। ਜੀ। ਜੀ।
ਤੇ 10-12 ਦਿਨ ਦੀ ਖੇਡ ਆ, ਹੋਰ ਉਹ ਵੀ ਇੱਥੇ ਆ ਜਾਣਗੇ ਫਿਰ Punjab ਦੇ ਵਿੱਚ।
ਜੀ ਜੀ।
ਇਹ ਤੇ ਮੰਗ ਉਹਨਾਂ ਦੇ ਪਰਿਵਾਰ ਦੀ ਵੀ ਸੀ, ਕਈ ਉਹਨਾਂ ਪਟੀਸ਼ਨਾਂ ਵੀ ਪਾਈਆਂ ਪਰ ਕਿਸੇ ਸੁਣਵਾਈ ਨਹੀਂ ਕੀਤੀ। ਕਿਉਂ NSA ਦੇ ਕੇਸ ਦੇ ਵਿੱਚ ਘੱਟੋ ਘੱਟ 2 ਸਾਲ ਤੱਕ ਕੋਈ ਅਦਾਲਤ ਕੋਈ ਸੁਣਵਾਈ ਨਹੀਂ ਕਰਦੀ।
ਹੂੰ।
ਸਰਕਾਰ ਨੂੰ ਹਟਾਵੇ ਤਾਂ ਹਟਾਵੇ, ਓਦਾਂ ਕੋਈ ਕੁਛ ਨਹੀਂ ਕਰ ਸਕਦਾ ਕੋਈ।
ਹੂੰ, ਬਿਲਕੁਲ।
ਤੇ ਹੁਣ ਵੀ ਸਰਕਾਰ ਨੇ ਉੱਤੋਂ ਹਟਾਈ ਹੈ, ਜਦੋਂ ਉਹ ਤੋਂ ਹਟ ਗਈ ਫਿਰ ਜਿਹੜੇ ਬਾਕੀ ਕੇਸ ਚੱਲਦੇ ਨੇ ਉਹਨਾਂ ਤੇ ਸੁਣਵਾਈ ਹੋਊਗੀ, ਸੁਣਵਾਈ ਦੇ ਨਾਲ ਫਿਰ ਉਹ ਬੇਲ ਵੀ ਅਪਲਾਈ ਕਰ ਸਕਦੇ ਆ ਆਪਣੀ।
ਹੂੰ। ਹੂੰ। ਹੂੰ।
ਇਸ ਕਰਕੇ ਪੱਪਲਪ੍ਰੀਤ ਸਿੰਘ ਦੇ ਸਮੇਤ 9 ਵਿਅਕਤੀ ਜਿਹੜੇ ਆ ਉਹ ਉਹਨਾਂ ਤੋਂ NSA ਹਟਾਈ ਗਈ, ਇੱਕ ਵਿਅਕਤੀ ਰਹਿ ਗਿਆ ਸਿਰਫ ਭਾਈ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਸਿੰਘ ਰਹਿ ਗਏ। ਚਲੋ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਆ ਜਾਣ Punjab ਦੇ ਵਿੱਚ। ਤੇ ਦੂਜੇ ਪਾਸੇ ਇਸੇ ਨਾਲ ਰਲਦੀ ਮਿਲਦੀ ਖਬਰ ਆ ਜੀ, ਪ੍ਰਧਾਨ ਮੰਤਰੀ ਜਿਹਨੂੰ ਕਹਿੰਦੇ ਆ ਬਾਜੇਕੇ ਭਗਵੰਤ ਸਿੰਘ, ਉਹ ਜੇਲ੍ਹ ਦੇ ਵਿੱਚ ਇੱਕ ਤਾਂ ਉਹਨਾਂ ਭੁੱਖ ਹੜਤਾਲ ਰੱਖ ਲਈ ਆ ਤੇ ਇੱਕ ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਉਹ ਕਹਿੰਦੇ ਕਿ ਸਾਨੂੰ ਬਹੁਤ ਤੰਗ ਕੀਤਾ ਜਾ ਰਿਹਾ, ਸਾਡੇ ਬਾਥਰੂਮਾਂ ਤੱਕ ਕੈਮਰੇ ਲੱਗੇ ਨੇ ਤੇ ਸਾਨੂੰ ਗੁਰਦੁਆਰਾ ਸਾਹਿਬ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਇੱਕ ਆਡੀਓ ਜਿਹੜੀ ਕਥਿਤ ਤੌਰ ਤੇ ਵਾਇਰਲ ਹੋਈ ਹੋਈ ਅੱਜ ਸੋਸ਼ਲ ਮੀਡੀਆ ਤੇ। ਜੀ।
ਪ੍ਰਧਾਨ ਮੰਤਰੀ ਬਾਜੇਕੇ ਕਰਦਾ ਕੀ ਸੀ? ਉਹ
ਜੀ
ਇੱਕ ਸੋਸ਼ਲ ਮੀਡੀਆ ਅਕਾਊਂਟ ਚਲਾਉਂਦਾ ਸੀ ਉਹ।
ਬਿਲਕੁਲ ਬਿਲਕੁਲ
ਉਹਦੇ ਵਿੱਚ ਗਤੀਵਿਧੀਆਂ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀਆਂ ਹੋਰ ਜਾਂ ਹੋਰ ਪੰਥਕ ਜਥੇਬੰਦੀਆਂ ਜਿਹੜੀ ਸੀ ਉਹ ਕਰਦਾ ਸੀ।
ਜੀ।
ਲੇਕਿਨ ਜਿਸ ਤਰੀਕੇ ਨਾਲ ਪਿੱਛਾ ਕਰਕੇ ਉਹਨੂੰ ਭਜਾ ਭਜਾ ਕੇ Punjab ਪੁਲਿਸ ਨੇ ਫੜਿਆ,
ਜੀ।
ਫੜ ਕੇ ਮੁੜ ਕੇ ਇੱਥੋਂ ਲੈ ਗਏ ਉਹਨੂੰ, ਉਹ ਵੱਖਰੀ ਗੱਲ ਹੈ।
ਹੂੰ।
ਹੁਣ ਜਦੋਂ ਉੱਥੋਂ NSA ਢਾਹ ਕੇ ਲਿਆਂਦਾ ਗਿਆ, ਪਹਿਲਾਂ ਤੇ 7 ਦਿਨ ਲਗਾਤਾਰ ਪੁਲਿਸ ਉਹਨਾਂ ਰਿਮਾਂਡ ਲੈਂਦੀ ਰਹੀ।
ਜੀ।
ਰਿਮਾਂਡ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ ਪਿੰਡ ਲੱਗਦਾ ਸੀ ਨੇੜੇ ਉਹਨਾਂ ਦਾ, ਉੱਥੇ ਬਠਿੰਡਾ ਜੇਲ੍ਹ 'ਚ ਭੇਜ ਦਿੱਤਾ ਗਿਆ।
ਜੀ।
ਬਠਿੰਡੇ ਜੇਲ੍ਹ ਤੋਂ ਉਹਨਾਂ ਦੀ ਆਡੀਓ ਵਾਇਰਲ ਹੁੰਦੀ ਹੈ, ਜੇ ਉਹਨਾਂ ਦੀ ਵੀਡੀਓ ਹੈ ਤੇ ਉਹ ਕਹਿੰਦੇ ਜੀ ਸਾਡੇ ਭੁੱਖ ਹੜਤਾਲ ਸਿੱਖ ਧਰਮ ਦੇ ਵਿੱਚ ਬਿਲਕੁਲ ਬੈਨ ਆ, ਅਸੀਂ ਸੰਘਰਸ਼ੀ ਯੋਧੇ ਹੁੰਦੇ ਆ, ਸਾਨੂੰ ਸੰਘਰਸ਼ ਕਰਨਾ ਚਾਹੀਦਾ ਵਾ, ਲੇਕਿਨ ਜੇਲ੍ਹ ਦੇ ਵਿੱਚ ਸਾਡੇ ਕੋਲੇ ਕੋਈ ਸੰਘਰਸ਼ ਕਰਨਾ ਕੋਈ ਤਰੀਕਾ ਨਹੀਂ ਹੈਗਾ ਸਿਵਾਏ ਭੁੱਖ ਹੜਤਾਲ ਤੋਂ।
ਜੀ। ਹੂੰ। ਜੀ। ਜੀ।
ਸੰਧੂ ਸਾਹਿਬ, ਭਾਈ ਰਣਜੀਤ ਸਿੰਘ ਜੇਲ੍ਹ 'ਚ ਬੰਦ ਸੀ
ਜੀ।
ਤੇ 84 ਤੋਂ ਬਾਅਦ ਜਿਹੜੇ ਮੁੰਡੇ ਤਿਹਾੜ ਜੇਲ੍ਹ 'ਚ ਗਏ ਨਾ
ਹਾਂਜੀ ਹਾਂਜੀ।
ਜਾਂ ਜੋਧਪੁਰ ਜੇਲ੍ਹ 'ਚ ਗਏ ਨੇ, ਇਹਨਾਂ ਨੂੰ ਦੁਪਹਿਰੇ ਵੀ ਤੇ ਸ਼ਾਮੀ ਵੀ ਖਾਣਾ ਦੇਣ ਤੋਂ ਪਹਿਲਾਂ ਪੰਜ ਪੰਜ ਛਿੱਤਰ ਮਾਰੇ ਜਾਂਦੇ ਸੀ,
ਉਹ ਵਾਹ।
ਇਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਸੀ।
ਜੀ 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 ਜੀ।
ਸਪੈਸ਼ਲ ਟੀਮ ਬਣਾਈ ਸੀ ਵੀ ਤੁਸੀਂ ਆਹ ਕੰਮ ਕਰਨਾ।
ਹੂੰ।
ਜਿਹੜੇ ਮੁੰਡੇ ਉੱਥੇ ਬੰਦ ਸੀ ਵਿੱਚੋਂ ਨਾ ਤੇ ਉਹਨਾਂ ਦਾ ਕੀ ਲੈਣਾ, ਉਹ ਸਿੰਘ ਸਾਹਿਬ ਕੋਲ ਆਉਂਦੇ, ਭਾਈ ਸਾਹਿਬ ਕੋਲ ਆਉਂਦੇ, ਭਾਈ ਸਾਹਿਬ ਸਾਡੇ ਤੇ ਬੜੀ ਮੰਦੀ ਹਾਲਤ ਹੋ ਰਹੀ ਹੈ ਤੇ ਸਾਡੀ ਮਦਦ ਕੀਤੀ ਜਾਵੇ।
ਹੂੰ। ਅੱਛਾ ਜੀ।
ਉਹ ਕਹਿੰਦੇ ਸੱਜਣੋ ਆਪਣੇ ਕੋਲ ਇੱਥੇ ਕੋਈ ਸੰਘਰਸ਼ ਕਰਨ ਦਾ ਤਰੀਕਾ ਨਹੀਂ ਸੀ, ਇੱਕੋ ਤਰੀਕਾ ਆਪਾਂ ਭੁੱਖ ਹੜਤਾਲ ਰੱਖ ਲਈਏ।
ਹੂੰ।
ਉਹ ਕਹਿੰਦੇ ਤਿਆਰ ਹਾਂ ਜੀ ਅਸੀਂ।
ਹੂੰ।
ਭਾਈ ਰਣਜੀਤ ਸਿੰਘ ਸਮੇਤ ਸਾਰਿਆਂ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਤੇ ਉਹਨਾਂ ਮਾਰਿਆ ਜੇਲ੍ਹ ਵਾਲੇ ਦਬਕਾ, ਤੇ ਜਿਹੜੇ ਉਹ ਮੁੰਡੇ ਸੀ ਡਰਦੇ ਮਾਰੇ ਅਗਲੇ ਨੇ ਰੋਟੀ ਖਾ ਲਈ ਉਹਨਾਂ ਨੇ।
ਜੀ।
ਭਾਈ ਰਣਜੀਤ ਸਿੰਘ ਸੀਗਾ ਜਿਹਨੇ 27 ਦਿਨ ਭੁੱਖ ਹੜਤਾਲ ਰੱਖੀ ਤੇ 27 ਦਿਨ ਬਕਾਇਦਾ ਤੌਰ ਤੇ 27 ਕਿਲੋ ਵਜਨ ਘਟਿਆ ਸੀ ਉਹਦਾ।
ਜੀ।
ਫਿਰ ਸਾਰੀਆਂ ਮੰਗਾਂ ਜੇਲ੍ਹ ਨੂੰ ਮੰਨਣੀਆਂ ਪਈਆਂ ਸੀਗੀਆਂ।
ਹੂੰ।
ਉਹਨਾਂ ਦੀ ਕੁੱਟਮਾਰ ਵੀ ਬੰਦ ਕੀਤੀ ਗਈ, ਉਹਨਾਂ ਦੀ ਬੰਦੀ ਵੀ ਜਿਸ ਤਰੀਕੇ ਨਾਲ ਅੰਦਰ ਛੁੱਟੀ ਸੀ ਬੈਰਕਾਂ 'ਚ ਉਹ ਵੀ ਬੰਦ ਕੀਤੀ ਗਈ। ਫਿਰ ਉਹਨਾਂ ਨੂੰ ਜਿਹੜੀ ਸੀ ਖਾਣਾ ਵੀ ਚੰਗਾ ਦਿੱਤਾ ਗਿਆ, ਨਹੀਂ ਤੇ ਇਹ ਤੇ ਭੋਤ ਪਾ ਕੇ ਨਾ, ਭੋਤ ਪਾ ਕੇ ਉੱਤੇ ਖਾਣਾ ਬਣਾਉਂਦੇ ਸੀ, ਇਹ ਦਿਓ ਇਹਨਾਂ ਨੂੰ ਮਿੱਟੀ ਮਿੱਟੀ ਗਲੀ ਵਿੱਚ ਦਿਓ।
ਹੂੰ। ਓਹੋ, ਤਸ਼ੱਦਦ। ਹੂੰ।
ਇਸ ਕਰਕੇ ਉਹ ਭਾਈ ਰਣਜੀਤ ਸਿੰਘ ਦੀ ਕੁਰਬਾਨੀ ਸੀ ਵੀ 27 ਦਿਨ ਭੁੱਖ ਹੜਤਾਲ ਕਰਕੇ ਤੇ 27 ਦਿਨ ਉਹਨਾਂ ਦਾ 27 ਕਿਲੋ ਵਜਨ ਘਟਿਆ ਸੀਗਾ। ਲੇਕਿਨ ਉਹਨਾਂ ਨੂੰ ਜੇਲ੍ਹ ਨੇ ਕਿਹਾ ਸੀ ਇਹ ਗੱਲ
ਹੂੰ।
ਕਿ ਭਾਈ ਸਾਹਿਬ ਵੈਸੇ ਤੁਹਾਡੇ ਦ੍ਰਿੜ ਇਰਾਦੇ ਤੋਂ ਮੈਂ ਪਹਿਲਾਂ ਬੜਾ ਕਾਇਲ ਸੀ, ਲੇਕਿਨ ਹੁਣ ਤਾਂ ਮੈਂ ਹੋਰ ਕਾਇਲ ਹੋ ਗਿਆ।
ਹੂੰ।
ਉਸ ਤੋਂ ਬਾਅਦ ਵੇਖੋ ਹੁਣ ਬਾਜੇਕੇ ਨੇ ਭੁੱਖ ਰੱਖੀ ਆ, ਮੈਨੂੰ ਨਹੀਂ ਪਤਾ ਵੀ ਭੁੱਖ ਹੜਤਾਲ 2 ਦਿਨ ਚੱਲਦੀ ਕਿ 4 ਦਿਨ ਚੱਲਦੀ ਕਿ 5 ਦਿਨ ਚੱਲਦੀ।
ਜੀ। ਜੀ।
ਜਿਹੜੀ ਬਕਾਇਦਾ ਤੌਰ ਤੇ ਉਹਨਾਂ ਨੇ ਆਪਣੀ ਆਡੀਓ ਪਾਈ ਆ, ਉਹਨਾਂ ਜਥੇਦਾਰ ਅਕਾਲ ਤਖਤ ਨੂੰ ਤੇ Punjab ਦੇ ਮੁੱਖ ਮੰਤਰੀ ਦੋਵਾਂ ਨੂੰ ਅਪੀਲ ਕੀਤੀ ਹੈ।
ਜੀ।
ਜਥੇਦਾਰ ਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਇਹ ਗੁਰਦੁਆਰੇ ਮੱਥਾ ਵੀ ਟੇਕਣ ਨਹੀਂ ਜਾਣ ਦਿੰਦੇ,
ਹੂੰ।
ਜੇ ਜਾਣ ਨਹੀਂ ਦਿੰਦੇ ਫਿਰ ਗੁਰਦੁਆਰਾ ਬਣਾਇਆ ਕਰ ਲਈ ਉੱਥੇ ਅੰਦਰ ਜੀ,
ਬਿਲਕੁਲ।
ਬੰਦ ਕਰ ਦਿਓ ਗੁਰਦੁਆਰਾ।
ਹੂੰ।
ਫਿਰ ਇਹ ਨਾ ਅੱਤਵਾਦੀ ਨੇ, ਵੱਖਵਾਦੀ ਨੇ, ਨਾ ਇਹ ਦੂਸਰੇ ਦੇਸ਼ ਦੇ ਲੋਕ ਨੇ, ਇਹ ਸਾਡੇ ਆਪਣੇ ਬਸ਼ਿੰਦੇ ਨੇ,
ਜੀ। ਹੂੰ।
ਉਹਨਾਂ ਦੇ ਵੀ ਕੋਈ ਹੱਕ ਆ। ਇੱਕ ਫਾਂਸੀ ਦਾ ਮੁਜਰਮ ਹੁੰਦਾ ਨਾ, ਫਾਂਸੀ ਦਾ, ਉਹਦੇ ਵੀ ਆਪਣੇ ਕੋਈ ਹੱਕ ਹਕੂਕ ਹੈਗੇ, ਉਹਦੇ ਵੀ ਆਪਣੇ ਅਧਿਕਾਰ ਹੈਗੇ ਨੇ।
ਜੀ। ਜੀ।
ਇੱਥੇ ਫਿਰ ਬਕਾਇਦਾ ਤੌਰ ਤੇ ਜਿਹਨੇ ਭੁੱਖ ਹੜਤਾਲ ਕੀਤੀ ਤੇ ਜਥੇਦਾਰ ਅਕਾਲ ਤਖਤ ਨੂੰ ਉਹਨਾਂ ਨੇ ਅਪੀਲ ਕੀਤੀ ਵੀ ਤੁਸੀਂ ਇਹਦੇ ਬਾਰੇ ਕੁਛ ਨਾ ਕੁਛ ਕਰੋ ਵੀ ਘੱਟੋ ਘੱਟ ਸਾਨੂੰ ਗੁਰਦੁਆਰੇ ਮੱਥਾ ਤੇ ਟੇਕਣ ਜਾਣ ਦੇਣ।
ਹੂੰ। ਬਿਲਕੁਲ ਜੀ।
ਦੂਸਰੇ ਭਗਵੰਤ ਮਾਨ ਨੂੰ ਨਿਕਲ ਗਈ ਹੈ,
ਹੂੰ।
ਸਾਡੇ ਬਾਥਰੂਮਾਂ ਦੇ ਵਿੱਚ ਵੀ ਤੁਸੀਂ CCTV ਕੈਮਰੇ ਲਾ ਦਿੱਤੇ ਆ, ਸਾਡੇ ਕੋਲ ਦੱਸੋ ਕੀ ਖਤਰਾ,
ਹੂੰ ਹੂੰ। ਹੂੰ।
ਦੱਸ ਦਿਓ ਕੋਈ ਖਤਰਾ। ਇਹਨਾਂ ਤਾਂ ਡਿਬਰੂਗੜ੍ਹ ਚੱਲ ਚੰਗੇ ਚੰਗੇ ਸੀ ਉੱਥੇ, ਘੱਟੋ ਘੱਟ ਸਾਨੂੰ ਇਹ ਤਾਂ ਆਜ਼ਾਦੀ ਹੈਗੀ ਸੀ ਨਾ ਉੱਥੇ।
ਬਿਲਕੁਲ। ਹੂੰ।
ਹੁਣ ਚਲੋ ਉਹਨਾਂ ਨੇ ਇੰਨੀ ਗੱਲ ਕੀਤੀ, ਸਰਕਾਰ ਨੇ ਵੀ ਕਹੀ ਆ ਤੇ ਨਾਲ ਸੰਗਤਾਂ ਵੀ ਉਹਨਾਂ ਕਿਹਾ ਵੀ ਭਾਈ ਤੁਸੀਂ ਵੀ ਆਪਣੇ ਲੈਵਲ ਤੇ ਕੋਈ ਕਰੋ ਵੀ ਤਾਂ ਕਿ ਸਾਨੂੰ ਇੱਥੇ ਕੋਈ ਆਜ਼ਾਦੀ ਮਿਲ ਸਕੇ।
ਜੀ।
ਜਿਸ ਤਰੀਕੇ ਨਾਲ ਸਾਡੇ ਵਿਹਾਰ ਕੀਤਾ ਜਾ ਰਿਹਾ, ਇਹ ਤਾਂ ਜੰਗੀ ਕੈਦੀਆਂ ਨੂੰ ਵਿਹਾਰ ਨਹੀਂ ਕੀਤਾ ਜਾਂਦਾ।
ਹੂੰ। ਜੀ ਜੀ ਜੀ।
ਇਸ ਕਰਕੇ ਉਹਨਾਂ ਦੀ ਅਪੀਲ, ਹੁਣ ਅਪੀਲ ਤੇ ਵੇਖੋ ਸਰਕਾਰ ਕੀ ਕਰਦੀ ਹੈ, ਸੁਣਦੀ ਕਿ ਨਹੀਂ ਸੁਣਦੀ ਉਹਨਾਂ ਦੀ। ਜੀ।
ਖਾਕੀ ਵਰਦੀ ਤੇ ਕਹਿੰਦੇ ਫੇਰ ਇਲਜ਼ਾਮ ਲੱਗੇ ਨੇ, ਜਦੋਂ ਵਰਦੀ ਪਾਈ ਹੁੰਦੀ ਮੋਢੇ ਤੇ ਸਟਾਰ ਹੁੰਦੇ ਨੇ ਤੇ ਇਹਨਾਂ ਨੂੰ ਆਪਣਾ ਆਪ ਕਿਉਂ ਨਹੀਂ ਦਿਸਦਾ, ਕਿਉਂ ਇਹ ਰੱਬ ਬਣ ਜਾਂਦੇ ਆ? ਕਹਿੰਦੇ ਵੀ ਇੱਕ ਬੇਹੋਸ਼ ਲੜਕੀ ਨੂੰ ਚਪੇੜਾਂ ਮਾਰਨ ਵਾਲਾ ਥਾਣੇਦਾਰ ਅਤੇ ਇੱਕ ਹੌਲਦਾਰ ਮੁਅੱਤਲ ਕਰਤੇ ਆ। ਇਹ ਕੀ ਹੈ ਸਾਰੀ ਘਟਨਾ ਜੀ?
ਇਹ ਬਟਾਲਾ ਜੀ,
ਜੀ।
ਬਟਾਲੇ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਲੜਕੀ ਜਿਹੜੀ ਥੋੜੀ ਮਤਲਬ ਹੋਸ਼ ਹਾਸਲ ਦੇ ਵਿੱਚ ਹੋ ਸਕਦਾ ਕੋਈ ਨਸ਼ਾ ਨੁਸ਼ਾ ਕੀਤਾ ਹੋਵੇ,
ਹੂੰ।
ਉਹਦੇ ਨਾਲ ਇੱਕ ਲੜਕਾ ਵੀ ਸੀ, ਦੋਵੇਂ ਇੱਕੋ ਪੋਜੀਸ਼ਨ 'ਚ ਸੀ।
ਜੀ।
ਜਿਹੜਾ ਉਹ ਥਾਣੇਦਾਰ ਤੇ ਹੌਲਦਾਰ ਸੀਗੇ,
ਜੀ।
ਇਹ ਦੋਵੇਂ ਉੱਥੇ ਹੀ ਸੀਗੇ। ਇਹਨਾਂ ਨੇ ਕੀ ਕੀਤਾ, ਥਾਣੇਦਾਰ ਨੇ ਉਹ ਕੁੜੀ ਨੂੰ ਕਿਤੇ ਕਿਹਾ ਹੋਊਗਾ ਕੁਛ, ਤੋਂ ਉਹਨੇ ਜਵਾਬ ਨਾ ਦਿੱਤਾ, ਜੇ ਜਵਾਬ ਦਿੱਤਾ ਤਾਂ ਗਲਤ ਦੇ ਦਿੱਤਾ ਹੋਊ,
ਜੀ।
ਤੇ ਇਹਨੇ ਥਾੜ ਥਾੜ ਕਰਦੀ ਚਪੇੜਾਂ ਜੜਤੀਆਂ ਕੁੜੀ ਨੂੰ।
ਹੂੰ।
ਤੇ ਤੁਹਾਨੂੰ ਪਤਾ ਅੱਜ ਦੀ ਡੇਟ ਦੇ ਵਿੱਚ ਹਰ ਵਿਅਕਤੀ ਪੱਤਰਕਾਰ ਆ,
ਜੀ ਜੀ ਜੀ।
ਹਰ ਵਿਅਕਤੀ ਦੇ ਹੱਥ 'ਚ ਕੈਮਰਾ ਵਾ।
ਬਿਲਕੁਲ ਜੀ।
ਉਹਨਾਂ ਨੇ ਫਿਰ ਜਿਹੜੀ ਸੀ ਉਹ ਵੀਡੀਓ ਬਣਾ ਲਈ, ਉਹਦੀ ਫੋਟੋ ਸੀ ਤੇ ASI Jagtar Singh ਤੇ ਜਿਹੜਾ ਹੈਗਾ ਸੀ ਮਨਪ੍ਰੀਤ ਸਿੰਘ ਹੈੱਡ ਕਾਂਸਟੇਬਲ,
ਹੂੰ। ਹੂੰ। ਹੂੰ।
ਇਹ ਜਦੋਂ ਵਾਇਰਲ ਹੁੰਦੀ ਆ ਉਹ ਫਿਰ ਜਿਹੜੇ SSP ਸਾਹਿਬ ਉੱਥੇ ਹੈਗੇ ਨੇ, ਉਹਨਾਂ ਨੇ ਇਹਨਾਂ ਦੋਵਾਂ ਨੂੰ ਸਸਪੈਂਡ ਕਰ ਦਿੱਤਾ ਵਾ।
ਹੂੰ।
ਵੀ ਤੁਹਾਡੀ ਡਿਊਟੀ ਇਸ ਹਾਲਤ ਦੇ ਵਿੱਚ ਉਹਨਾਂ ਦੀ ਮਦਦ ਕਰਨ ਦੀ ਸੀ।
ਪੁਲਿਸ ਸੇਵਾ ਚ ਆ ਨਾ ਫਿਰ।
ਜੇ ਉਹਨਾਂ ਕੋਈ ਕ੍ਰਾਈਮ ਕੀਤਾ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਬਾਅਦ ਚ ਕੀਤੀ ਜਾ ਸਕਦੀ ਸੀ,
ਬਿਲਕੁਲ ਜੀ, ਬਿਲਕੁਲ।
ਤੁਸੀਂ ਕਰ ਲੈਂਦੇ, ਕੋਈ ਗੱਲ ਨਹੀਂ।
ਹੂੰ।
ਲੇਕਿਨ ਜਿਸ ਤਰੀਕੇ ਨਾਲ ਤੁਸੀਂ ਉਹਨਾਂ ਦੀ ਕੁੱਟਮਾਰ ਕੀਤੀ, ਕੋਈ ਮਨੁੱਖਤਾ ਦੀ ਕੋਈ ਤਸਵੀਰ ਨਹੀਂ ਪੇਸ਼ ਕਰਦਾ।
ਬਿਲਕੁਲ ਜੀ।
ਤੇ ਇਸ ਕਰਕੇ ਤੁਹਾਨੂੰ ਪਤਾ ਜਿਹੜੀ ਖਾਕੀ ਆ, ਉਹ ਰੋਜ਼ ਹੀ ਕੋਈ ਨਾ ਕੋਈ, ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਨਾ ਕੋਈ ਇਹਨਾਂ ਦੀਆਂ ਖਬਰਾਂ ਛਪਦੀਆਂ ਰਹਿੰਦੀਆਂ ਨੇ।
ਹੂੰ। ਬਿਲਕੁਲ ਜੀ, ਬਿਲਕੁਲ।
ਤੇ ਅੱਜ ਦੀ ਡੇਟ ਦੇ ਵਿੱਚ ਵੇਖੋ ਤੁਸੀਂ, ਉਹ ਜਿਹੜੀ ਬੀਬੀ ਸੀ 17.71 ਗ੍ਰਾਮ,
ਆਹ।
ਉਹਨੂੰ ਤੇ ਤੁਸੀਂ ਕਿੰਨਾ ਹਾਈਪ ਦਿੱਤਾ ਜੀ, ਬੜੀ ਵੱਡੀ ਸਮਗਲਰ ਜੀ, ਉਹਦੀ ਬੜੀ ਕਿੰਨਾ ਕੁਛ ਕੀਤਾ ਤੁਸੀਂ ਉਹਨੂੰ।
ਜੀ।
ਲੇਕਿਨ ਜਿਹੜੇ ਤੁਸੀਂ ਕੁਇੰਟਲਾਂ ਦੇ ਫੜਦੇ, ਕਿਲੋਆਂ ਦੇ ਫੜਦੇ, ਉਹਨਾਂ ਦੀ ਗੱਲ ਨਹੀਂ ਕਰਦੇ ਤੁਸੀਂ।
ਬਿਲਕੁਲ ਜੀ।
ਕਰੋ ਸਹੀ ਪੜਤਾਲ ਦਿਓ, ਜਿਹੜੀ NIA ਨੂੰ ਜਾਂ CBI ਨੂੰ ਪੜਤਾਲ ਦਿਓ, ਵੇਖੋ ਕਿਹੜੇ ਕਿਹੜੇ ਨਾਰਦ ਫਸਦੇ ਇਹਦੇ ਵਿੱਚ।
ਹੂੰ।
ਉਹ ਬੀਬੀ ਨੂੰ ਵੀ ਜਦੋਂ ਤੁਸੀਂ ਪੁੱਛ ਪੜਤਾਲ ਕਰਨ ਤੋਂ ਬਾਅਦ ਅਦਾਲਤੀ ਹਿਰਾਸਤ ਭੇਜਤਾ, ਨਿਆਂਇਕ ਹਿਰਾਸਤ ਭੇਜਤਾ, ਠੀਕ ਹੈ, ਕੋਈ ਗੱਲ ਨਹੀਂ, ਲੇਕਿਨ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਉਹਦਾ ਇੱਕ ਕਿੱਸਾ ਮੈਨੂੰ ਯਾਦ ਆ ਗਿਆ ਜੀ ਬੀਬੀ ਦਾ।
ਹੂੰ।
ਸਤਪਾਲ ਸਿੰਘ ਇੱਕ ਰਿਟਾਇਰ ਹੋਏ ਨੇ ਪੁਲਿਸ ਅਫਸਰ,
ਜੀ।
ਉਹ ਕਹਿੰਦੇ ਮੈਂ ਸਬ ਇੰਸਪੈਕਟਰ ਸੀਗਾ
ਜੀ।
ਤੇ ਸਾਡੀ ਡਿਊਟੀ ਲੱਗੀ ਵੀ ਤੁਸੀਂ ਸਿੱਟ ਤੇ ਜਾ ਕੇ ਰੇਡ ਕਰਨਾ।
ਹੂੰ।
ਉਹਦੇ ਵਿੱਚ ਦੋ ਲੇਡੀ ਕਾਂਸਟੇਬਲ ਸਾਨੂੰ ਉਹਨਾਂ ਕਿਹਾ ਵੀ ਇਹ ਤੁਹਾਡੇ ਨਾਲ ਜਾਣਗੀਆਂ, ਇਹ ਨੰਬਰ ਤੇ ਰਾਬਤਾ ਕਾਇਮ ਕਰ ਲਓ।
ਜੀ।
ਕਹਿੰਦੇ ਅਸੀਂ ਇਹਦੇ ਨਾਲ ਵੀ ਰਾਬਤਾ ਕਾਇਮ ਕੀਤਾ, ਇੱਕ ਕੁੜੀ ਹੋਰ ਨਾਲ ਰਾਬਤਾ ਕਾਇਮ ਕੀਤਾ।
ਜੀ।
ਉਹ ਕਹਿਣ ਲੱਗੀ ਸਰ ਮੈਂ ਫਲਾਣੀ ਜਗ੍ਹਾ ਖੜੀ ਹੋਈ, ਤੁਸੀਂ ਲੈ ਜਾਓ ਮੈਨੂੰ ਉੱਥੋਂ।
ਹੂੰ।
ਜਦੋਂ ਇਹਦੇ ਨਾਲ ਗੱਲ ਕੀਤੀ ਤੇ ਇਹ ਆਈ ਨਹੀਂ,
ਜੀ।
ਇਹ ਆਈ ਨਹੀਂ। ਤੇ ਮੈਂ ਤਾਂ ਜੀ ਮੈਂ ਸੋਚਿਆ ਵੀ ਰੇਡ ਤੇ ਬਾਅਦ ਚ ਕਰਾਂਗਾ, ਪਹਿਲੇ ਇਹਦੀ ਸਸਪੈਂਸ਼ਨ ਦੀ ਰਿਪੋਰਟ ਲਿਖ ਲਾਂ।
ਹੂੰ।
ਉਹ ਕਹਿੰਦਾ ਮੈਂ SHO ਨੂੰ, DSP ਨੂੰ ਕਿਹਾ ਜੀ ਆਹ ਗੱਲ ਆ। DSP ਕਹਿੰਦਾ ਠੀਕ ਬਣਦੀ ਹੈ।
ਅੱਛਾ ਜੀ।
ਤੇ DSP ਨੇ SP ਨਾਲ ਗੱਲ ਕਰ ਦਿੱਤੀ।
ਹੂੰ।
SP ਉਹ ਥਾਣੇਦਾਰ ਨੂੰ ਇਹ ਗੱਲ ਕਹਿੰਦਾ
ਹੂੰ।
ਕਿ ਤੂੰ ਏਦਾਂ ਕਰ ਵੀ ਇਹਦੇ ਖਿਲਾਫ ਕਾਰਵਾਈ ਕਰਨ ਤੋਂ ਪਹਿਲਾਂ ਮੇਰੇ ਕੋਲ ਆ,
ਅੱਛਾ ਜੀ।
ਤੈਨੂੰ ਮੈਂ ਦੱਸਦਾ ਕੀ ਕਰਨਾ।
ਹੂੰ।
ਕਹਿੰਦਾ ਉਹ ਜਿਹੜੀ ਸਿਪਾਹਣ ਸੀਗੀ, ਕਾਂਸਟੇਬਲ ਸੀ, ਲੇਡੀ ਕਾਂਸਟੇਬਲ ਬੀਬੀ ਏ, SP ਦੇ ਕੋਲ ਚਾਹ ਦੀਆਂ ਚੁਸਕੀਆਂ ਲਾ ਕੇ ਬੈਠੀ, ਚਾਹ ਨਾਲ ਤੇ ਬਿਸਕੁਟ ਖਾਣ ਡਈ।
ਹੂੰ। ਵਾਹ।
ਕਹਿੰਦਾ ਮੈਂ ਖੜਾ ਉੱਥੇ,
ਹੂੰ।
5 ਮਿੰਟ ਖੜਿਆ, 10 ਮਿੰਟ ਖੜਾ ਰਿਹਾ, ਕੋਈ ਗੱਲ ਨਹੀਂ। ਤੇ ਮੈਨੂੰ SP ਨੇ ਬਹਿਣ ਤੱਕ ਨਹੀਂ ਕਿਹਾ, ਚਾਹ ਤਾਂ ਬੜੀ ਦੂਰ ਦੀ ਗੱਲ ਸੀ।
<laughs>
ਕਹਿੰਦਾ ਇਹ ਹਾਲਤ ਆ ਸਾਡੀ।
ਸਹੀ ਗੱਲ
ਜੀ।
ਚਲੋ ਪੁਲਿਸ ਦੀ ਗੱਲ ਹੋ ਰਹੀ ਹੈ ਤੇ ਨਾਲ ਅਗਲਾ ਸਵਾਲ ਵੀ ਮੇਰਾ ਜਿਹੜਾ ਪੁਲਿਸ ਨਾਲ ਸੰਬੰਧਿਤ ਹੀ ਹੈ ਵੀ ਕਰਨਲ ਸਾਹਿਬ ਦੇ ਮਾਮਲੇ ਦੇ ਵਿੱਚ IPS Manjeet Sheoran ਦੇ ਕਹਿੰਦੇ ਵੀ ਇੱਕ ਨਵੀਂ ਸਿੱਟ ਹੋਰ ਬਣ ਗਈ ਆ ਤੇ ਇਹ ਮਾਮਲੇ ਨੂੰ ਲਮਕਾਇਆ ਹੀ ਜਾ ਰਿਹਾ, ਲਮਕਾਇਆ ਹੀ ਜਾ ਰਿਹਾ, ਕੀ ਕਹਾਣੀ ਕੀ ਹੈ?
ਪਹਿਲੀ ਗੱਲ ਤੇ ਇਹ ਆ, ਜਿਹੜੇ ਜੱਜ ਮੌਦਗਿਲ ਸੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਵੀ ਅਗਲੀ ਤਰੀਕ ਤੇ ਤੁਹਾਡਾ ਕੋਈ ਸਹੀ ਜਵਾਬ ਨਾ ਆਇਆ, ਸੰਤੁਸ਼ਟੀਜਨਕ ਜਵਾਬ ਨਾ ਆਇਆ ਤੇ ਇਹ ਕੇਸ ਮੈਂ ਸੀਬੀਆਈ ਨੂੰ ਦੇ ਦੇਣਾ। ਤੇ ਫਿਰ ਅਦਾਲਤਾਂ ਵੀ ਅਪਰੋਚ ਹੋ ਜਾਂਦੀਆਂ ਵਾ
ਜੀ।
ਅਦਾਲਤਾਂ ਅਪਰੋਚ ਹੋ ਗਈਆਂ ਜੀ। ਉਹ ਕੇਸ ਬਦਲ ਕੇ ਬਕਾਇਦਾ ਤੌਰ ਤੇ ਦੇ ਦਿੱਤਾ ਗਿਆ ਜਿਹੜੇ ਸਾਡੇ ਮਾਨਯੋਗ ਸੀਗੇ ਹਰਪ੍ਰੀਤ ਸਿੰਘ ਬਰਾੜ ਨੂੰ।
ਜੀ।
ਤੇ ਹਰਪ੍ਰੀਤ ਬਰਾੜ ਉਹਨਾਂ ਨੇ ਕਿਸੇ ਵੀ ਕਿਸਮ ਦੀ ਕੋਈ ਗੱਲ ਨਹੀਂ ਕੀਤੀ ਤੇ ਉਹਨਾਂ ਕਹਿਤਾ ਜੀ ਅਸੀਂ ਚੰਡੀਗੜ੍ਹ ਤੋਂ ਬਾਅਦ, Punjab ਤੋਂ ਬਾਅਦ ਅਸੀਂ ਚੰਡੀਗੜ੍ਹ ਪੁਲਿਸ ਨੂੰ ਦੇ ਦਿੰਦੇ ਹਾਂ।
ਜੀ।
ਬੇਸਿਕਲੀ ਜਿਹੜਾ ਪਰਿਵਾਰ ਸੀ ਉਹਦੀ ਮੰਗ ਸੀਬੀਆਈ ਦੀ ਸੀ।
ਸੀਬੀਆਈ ਦੀ ਮੰਗ ਹੈ ਜੀ।
Punjab ਤੋਂ ਬਾਅਦ ਚੰਡੀਗੜ੍ਹ ਤੁਸੀਂ ਦੇ ਦਿੱਤਾ। ਚੰਡੀਗੜ੍ਹ ਵਿੱਚ ਇੱਕ ਆਈਪੀਐਸ ਅਫਸਰ ਮਨਜੀਤ ਸ਼ਿਓਰਾਨ ਐਸਪੀ ਦੇ ਉੱਤੇ, ਉਹਨਾਂ ਦੀ ਅਗਵਾਈ ਹੇਠ ਇੱਕ ਡੀਐਸਪੀ, ਇੱਕ ਇੰਸਪੈਕਟਰ ਤੇ ਇੱਕ ਸਬ ਇੰਸਪੈਕਟਰ
ਜੀ। ਜੀ,
ਇਹ ਚਾਰ ਬੰਦਿਆਂ ਦੀ ਇੱਕ ਜਿਹੜੀ ਉਹਨਾਂ ਨੇ ਸਿੱਟ ਬਣਾਤੀ ਆ ਤੇ ਇਸ ਸਿੱਟ ਨੇ 4 ਮਹੀਨਿਆਂ 'ਚ ਆਪਣਾ ਜਵਾਬ ਦੇਣਾ, 4 ਮਹੀਨਿਆਂ 'ਚ। ਪਹਿਲੀ ਗੱਲ ਤੇ ਇੰਨੀ ਲੰਮਾ ਕਿਉਂ ਪਾਇਆ ਗਿਆ ਜੀ।
ਬਿਲਕੁਲ ਲਮਕਾਇਆ ਜਾ ਰਿਹਾ ਜੀ, ਉਹੀ ਤਾਂ ਮੈਂ ਕਿਹਾ।
ਇਹ ਬਿਲਕੁਲ ਇਹ ਕੋਈ ਇੰਟਰਨੈਸ਼ਨਲ ਮਾਮਲਾ ਸੀ ਜਿੱਥੇ ਤੁਸੀਂ ਇਹਨੂੰ ਧਮਕਾ ਰਹੇ ਹੋ ਤੁਸੀਂ ਵੀ ਕਦੀ ਬਿਲਕੁਲ ਕਦੀ ਵਿਦੇਸ਼ ਜਾਣਾ ਤੇ ਕਦੀ ਕਲਕੱਤੇ ਜਾਣਾ, ਕਦੀ ਬੰਬੇ ਜਾਣਾ ਤੇ ਯਾਦ ਕਰਨ ਵਾਸਤੇ ਫਿਰ ਠੀਕ ਆ।
ਆ ਬਿਲਕੁਲ, ਕਿਹੜਾ ਬਾਹਰ ਜਾਣਾ ਸੀ ਵਿਦੇਸ਼ਾਂ 'ਚ। ਹਾਂ।
ਜਦੋਂ ਮਾਮਲਾ ਹੀ ਲੋਕਲ ਆ, ਇਹਦਾ ਮਤਲਬ ਮੈਨੂੰ ਇਹ ਗੱਲ ਵੀ ਜਿਸ ਤਰੀਕੇ ਨਾਲ ਪਰਿਵਾਰ ਦੀ ਆਪਣੀ ਖਾਹਿਸ਼ ਹੈ ਨਾ, ਜਿਸ ਤਰੀਕੇ ਨਾਲ ਚਾਹੁੰਦੇ ਹੋਏ ਸ਼ਾਇਦ ਉਸ ਤਰੀਕੇ ਨਾਲ ਇਹਦੀ ਜਾਂਚ ਨਾ ਹੋ ਸਕੇ,
ਹਾਂਜੀ। ਹੂੰ ਹੂੰ
ਲੇਕਿਨ ਪਰਿਵਾਰ ਨੇ ਹਾਲ ਦੀ ਘੜੀ ਤੇ ਸੰਤੁਸ਼ਟੀ ਪ੍ਰਗਟ ਕੀਤੀ ਹੈ।
ਹੂੰ
ਨਾਲ ਇਹ ਵੀ ਕਿਹਾ ਵੀ ਲੋੜ ਪਈ ਤੇ ਅਸੀਂ ਫਿਰ ਜਿਹੜੀ ਆ ਉਹ ਹਾਈ ਕੋਰਟ ਵੀ ਜਾਵਾਂਗੇ, ਉਹ ਅਸੀਂ ਸੁਪਰੀਮ ਕੋਰਟ ਵੀ ਜਾਵਾਂਗੇ, ਉੱਥੋਂ ਫਿਰ ਸੀਬੀਆਈ ਦੀ ਜਿਹੜੀ ਉਹ ਜਾਂਚ ਮਾਰ ਕਰਕੇ ਲਿਆਵਾਂਗੇ
ਹੂੰ ਬਿਲਕੁਲ ਜੀ, ਬਿਲਕੁਲ।
ਜੀ।
ਇਸੇ ਦੇ ਨਾਲ ਜੁੜਦਾ ਮਾਮਲਾ ਜਿਹੜਾ ਦੂਜਾ ਹੈ, ਮੈਨੂੰ ਲੱਗਦਾ ਸੈਸ਼ਨ ਜੱਜ ਹੋਰਾਂ ਨੇ ਜਿਹੜਾ ਇੰਸਪੈਕਟਰ ਰੌਣੀ ਹੈ ਜਿਹੜਾ, ਉਹਨੂੰ ਕੋਈ ਰਾਹਤ ਨਹੀਂ ਦਿੱਤੀ ਜੀ ਇਸੇ ਮਾਮਲੇ ਦਾ ਸਾਰਾ ਕੁਝ।
ਸੁਰਿੰਦਰ ਕੌਰ, ਬੀਬੀ ਸੁਰਿੰਦਰ ਕੌਰ ਜੱਜ ਹੈ ਜੀ ਉੱਥੇ, ਸੈਸ਼ਨ ਜੱਜ ਨੇ।
ਜੀ
ਰੌਣੀ ਸਿੰਘ ਗਿਆ ਸੀ ਸਿੱਧਾ ਹਾਈ ਕੋਰਟ ਦੇ ਵਿੱਚ
ਜੀ।
ਵੀ ਮੈਨੂੰ ਇੰਟਰਮ ਬੇਲ ਦਿੱਤੀ ਜਾਵੇ।
ਹੂੰ
ਇੰਟਰਮ ਬੇਲ ਤੋਂ 3 ਦਿਨ ਦੀ ਦਿੱਤੀ ਸਿਰਫ ਇਹਨੂੰ।
ਜੀ।
3 ਦਿਨ ਦੀ ਹਾਈ ਕੋਰਟ ਨੇ ਇੰਟਰਮ ਬੇਲ ਦਿੱਤੀ ਸੀ। ਤੁਸੀਂ ਸਿੱਧੇ ਮੂੰਹ ਚੁੱਕਦੇ ਹੋ ਤੇ ਹਾਈ ਕੋਰਟ ਆ ਜਾਂਦੇ ਹੋ, ਥੱਲੇ ਵੀ ਕੋਰਟ ਹੈਗੀਆਂ ਨਾ, ਜਾਓ ਪਹਿਲਾਂ ਸੈਸ਼ਨ ਕੋਰਟ ਜਾਓ।
ਜੀ। ਹੂੰ
ਅੱਜ ਸੈਸ਼ਨ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਉਹਦੇ ਵਿੱਚ ਐਡੀਸ਼ਨਲ ਸੈਸ਼ਨ ਨੇ ਹਾਲ ਦੀ ਘੜੀ ਰੌਣੀ ਸਿੰਘ ਜਿਹੜਾ ਮੁੱਖ ਦੋਸ਼ੀ ਉਸ ਮਾਮਲੇ ਦੇ ਵਿੱਚ,
ਜੀ। ਜੀ,
ਉਹਦੀ ਪਤਨੀ ਦੇ ਕਹਿਣ ਲਈ ਸੀ ਮੇਰਾ ਪਰਿਵਾਰ ਫਲਾਣਾ ਜੀ, ਢਿੰਗੜਾ ਜੀ, ਮੰਮੀ ਫੌਜੀ ਪਰਿਵਾਰ ਚੋਂ, ਠੀਕ ਆ।
ਹੂੰ।
ਜਦੋਂ ਇਹਨਾਂ ਦੇ ਮੋਢਿਆਂ ਤੇ ਸਟਾਰ ਲੱਗੇ ਹੁੰਦੇ ਨੇ ਕਿਲੋ ਕਿਲੋ ਦੇ, ਇਹਨਾਂ ਨੂੰ ਰੱਬ ਭੁੱਲਾ ਹੁੰਦਾ।
ਜੀ ਜੀ ਜੀ। ਹੂੰ।
ਤੇ ਫਿਰ ਤੁਸੀਂ ਕਹਿੰਦੇ ਅਸੀਂ ਜਿਹੜੇ ਐਨਕਾਊਂਟਰ ਸਪੈਸ਼ਲਿਸਟ,
ਜੀ।
ਫਿਰ ਉੱਤੋਂ ਰਹਿੰਦੀ ਖੁੰਦੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਤੇ ਸਨਮਾਨ ਕੀਤਾ ਜਾਊਗਾ, ਦਿਮਾਗ ਤੇ ਖਰਾਬ ਹੋਣਾ ਹੀ ਸੀ ਨਾ ਫਿਰ।
ਬਿਲਕੁਲ ਜੀ।
ਹੁਣ ਕਰਨਲ ਆ ਅਗਲਾ,
ਹੂੰ।
ਕਰਨਲ ਦੇ ਕੇਸ ਦੇ ਵਿੱਚ ਮੈਨੂੰ ਯਾਦ ਆ ਗਈ ਜੀਂਦ ਦੀ ਇੱਕ,
ਜੀ।
ਜੀਂਦ ਦੇ ਵਿੱਚ ਇੱਕ ਹੌਲਦਾਰ ਸੀ ਇਹਨਾਂ ਦਾ।
ਹੂੰ।
ਹੌਲਦਾਰ ਕਹਿੰਦਾ ਆਪਣੇ ਅਫਸਰ ਨੂੰ ਵੀ ਮੈਨੂੰ ਛੁੱਟੀ ਦਿੱਤੀ ਜਾਵੇ। ਨਾ ਕਾਕਾ ਤੇਰੀ ਛੁੱਟੀਆਂ ਪਹਿਲਾਂ ਬੜੀ, ਤੈਨੂੰ ਛੁੱਟੀ ਨਹੀਂ ਮਿਲ ਸਕਦੀ ਹੋਰ ਤੈਨੂੰ।
ਜੀ।
ਕਹਿੰਦਾ ਜੀ ਮੇਰਾ ਪਰਿਵਾਰ ਸੰਕਟ 'ਚ ਆ।
ਹੂੰ।
ਕਹਿੰਦਾ ਸੰਕਟ ਦੱਸ ਤੇਰਾ ਕੀ ਹੈ?
ਹੂੰ।
ਉਹ ਕਹਿੰਦਾ ਜੀ ਮੇਰਾ ਸੰਕਟ ਇਹ ਹੈਗਾ।
ਹੂੰ।
ਜਦੋਂ ਉਹਨੇ ਕਿਹਾ ਵੀ ਮੇਰੇ ਘਰ ਦੇ ਵਿੱਚ ਮੇਰੇ ਸ਼ਰੀਕ ਮੇਰੀ ਜ਼ਮੀਨ ਦੇ ਤੇ ਮੇਰੇ ਮਕਾਨ ਤੇ ਕਬਜ਼ਾ ਕਰਦੇ ਤੇ ਮੇਰੀ ਆਹ ਵੇਖੋ ਚਿੱਠੀ ਆਈ ਵੀ ਮੇਰੀ ਪਤਨੀ ਦੀ ਮੈਨੂੰ ਛੁੱਟੀ ਜ਼ਰੂਰ ਚਾਹੀਦੀ ਹੈ।
ਜੀ।
ਕਹਿੰਦਾ ਤੇਰਾ ਮੈਂ ਹੱਲ ਕਰ ਦਿੰਦਾ।
ਹੂੰ।
ਉੱਥੇ ਉਹਨਾਂ ਦੀ ਜਿਹੜੀ ਬੇਟੀ ਸੀ ਕੋਈ ਬਟਾਲੀਅਨ ਹੋਊਗੀ, ਉਹ ਉੱਥੇ ਉਹਨੂੰ ਫੋਨ ਕਰਦਾ ਵੀ ਤੁਸੀਂ ਕੁਛ ਨਹੀਂ ਕਰਨਾ, 10 ਜਵਾਨ, ਇੱਕ ਵਨ ਟਨ ਗੱਡੀ ਤੇ ਇੱਕ ਮਹੀਨੇ ਦਾ ਰਾਸ਼ਨ ਪਾ ਦੇਣਾ ਉਹਦੇ ਵਿੱਚ।
ਹੂੰ। ਜੀ। ਹੂੰ। ਹੂੰ। ਜੀ।
ਉਹਨਾਂ ਨੂੰ ਕਹਿ ਦੇਣਾ ਵੀ ਇਸ ਹੌਲਦਾਰ ਦੇ ਘਰ ਦੇ ਬਾਹਰ ਤੁਸੀਂ ਆਪਣਾ ਰੋਟੀ ਪਾਣੀ ਖਾਓ, ਲੈ ਕਰੋ, ਉੱਥੇ ਕਿ ਬਹਿ ਜਾ ਤੰਬੂ ਲਾ ਕੇ, ਤੁਸੀਂ ਕੁਛ ਨਹੀਂ ਕਰਨਾ,
ਜੀ ਜੀ।
ਕਿਸੇ ਨੂੰ ਕੁਛ ਨਹੀਂ ਕਹਿਣਾ।
ਹੂੰ।
ਉਹਦੇ ਬਾਹਰ ਬਹਿਣ ਦੇ ਨਾਲ ਹੀ ਜਿਹੜੇ ਸਭ ਸ਼ਰੀਕ ਸੀ ਭੱਜ ਗਏ ਮੈਦਾਨ ਛੱਡ ਕੇ।
<laughs> ਸਹੀ ਗੱਲ ਹੈ, ਸਟੈਂਡ ਲੈ ਲਿਆ ਨਾ ਫਿਰ।
ਤੇ ਮੈਨੂੰ ਇੱਕ ਮੇਜਰ ਜਨਰਲ ਸੀ, ਉਹਨਾਂ ਦਾ ਫੋਨ ਆਉਂਦਾ ਵਾ, ਉਹ ਕਹਿੰਦੇ ਉਹ ਸਾਡਾ ਹੀ ਸੀ ਜੀ, ਰਿਟਾਇਰਡ ਹੋ ਗਏ ਨੇ ਅੱਜ ਕੱਲ੍ਹ।
ਹੂੰ। ਅੱਛਾ ਜੀ। ਹੂੰ।
ਤੇ ਮੈਂ ਉਹਨੂੰ ਕਿਹਾ ਜੀ ਵੀ ਤੁਸੀਂ ਅਰੇਂਜ ਕਿਵੇਂ ਕੀਤਾ? ਉਹ ਕਹਿੰਦੇ ਵੀ ਸਾਡੇ ਕੋਲ ਪਾਵਰ ਹੁੰਦੀ ਆ, ਅਸੀਂ ਕਹਿੰਦੇ ਟ੍ਰੇਨਿੰਗ ਤੇ ਗਏ ਆ ਜੀ, ਟ੍ਰੇਨਿੰਗ ਤੇ ਗਏ।
ਹਾਂਜੀ ਹਾਂਜੀ। ਹਾਂ, ਸਹੀ ਗੱਲ ਹੈ।
ਜੀ ਜੀ ਜੀ।
ਸਰ, ਇਹ ਜਿਹੜੇ ਪੰਜ ਅੱਤਵਾਦੀਆਂ ਦੀ ਫਾਂਸੀ ਬਰਕਰਾਰ ਆ, ਇਹ ਕਿਹੜੇ ਅੱਤਵਾਦੀ ਨੇ ਜਿਹੜੇ ਆਈਐਮ ਦੇ ਕਹੇ ਜਾ ਰਹੇ ਨੇ?
ਇਹ 2013 ਚ ਇੱਕ ਹੈਦਰਾਬਾਦ ਤੋਂ ਧਮਾਕਾ ਹੋਇਆ ਸੀ ਜੀ।
ਜੀ।
ਉਸ ਹੈਦਰਾਬਾਦ ਧਮਾਕੇ ਦੇ ਵਿੱਚ ਜਿਹੜੇ 18 ਬੰਦੇ ਮਰੇ ਸੀ, ਇੱਕ ਨਹੀਂ ਦੋ ਤਿੰਨ ਧਮਾਕੇ ਹੋਏ ਸੀਗੇ।
ਹੂੰ। ਜੀ ਜੀ।
ਉਹ ਚਲੇ ਗਏ ਹਾਈ ਕੋਰਟ, ਹਾਈ ਕੋਰਟ ਨੇ ਜਿਹੜੀ ਹੈਦਰਾਬਾਦ ਉੱਤੇ ਤੇਲੰਗਾਨਾ ਦੀ ਹਾਈ ਕੋਰਟ ਉੱਤੇ ਚਲੇ ਗਏ ਤੇ ਇਹ ਦਿਲਸੁਖ ਨਗਰ ਧਮਾਕੇ ਹੋਏ ਸੀਗੇ।
ਹੂੰ। ਜੀ
ਇਹਦੇ ਵਿੱਚ 5 ਦੋਸ਼ੀਆਂ ਨੂੰ ਬਕਾਇਦਾ ਤੌਰ ਤੇ ਮੌਤ ਦੀ ਸਜ਼ਾ ਦਿੱਤੀ ਗਈ ਸੀਗੀ 2016 ਦੇ ਵਿੱਚ।
ਜੀ ਜੀ
ਤੇ ਤੁਹਾਨੂੰ ਪਤਾ ਇਹੋ ਜਿਹੇ ਕੇਸ ਲਮਕਦੇ ਬੜੇ ਨੇ।
ਜੀ ਜੀ।
ਇਹਦੇ ਵਿੱਚ 18 ਲੋਕ ਮਾਰੇ ਗਏ ਸੀ ਤੇ 131 ਜ਼ਖਮੀ ਹੋਏ ਸੀਗੇ।
ਅੱਛਾ ਜੀ।
ਹੁਣ ਜਦੋਂ ਇਹ ਦੋਵੇਂ ਦੋਸ਼ੀ ਗਏ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਇਹਨਾਂ ਦੀ ਫਾਂਸੀ ਬਰਕਰਾਰ ਰੱਖੀ।
ਹੂੰ। ਜੀ ਜੀ।
ਹੁਣ ਉਹਨਾਂ ਦਾ ਵਕੀਲ ਕਹਿੰਦਾ ਅਸੀਂ ਸੁਪਰੀਮ ਕੋਰਟ ਜਾਵਾਂਗੇ। ਚਲੋ ਤੁਹਾਡਾ ਅਧਿਕਾਰ, ਜਾਣੇ ਚਾਹੀਦਾ, ਸੁਪਰੀਮ ਕੋਰਟ ਜਾਓ ਤੁਸੀਂ।
ਹੂੰ।
ਲੇਕਿਨ ਇਹ ਵੀ ਇੱਕ ਮੈਂ ਸੋਚਦਾ ਬੜੀ ਵੱਡੀ ਗੱਲ ਆ ਵੀ ਹਾਈ ਕੋਰਟ ਨੇ ਕਿਸੇ ਪ੍ਰਕਾਰ ਦੀ ਰਾਹਤ ਦੇਣ ਤੋਂ ਇਨਕਾਰ ਕਰਤਾ ਵੀ ਨਹੀਂ, ਇਹੋ ਜਿਹੇ ਬੰਦੇ ਜਿਹੜੇ ਨੇ ਸਮਾਜ ਦੇ ਵਿੱਚ ਸਾਵਾਂਪਨ ਪੈਦਾ ਕਰਦੇ, ਉਹਨਾਂ ਨੂੰ ਸਜ਼ਾ ਫਾਂਸੀ ਦੀ ਚਾਹੀਦੀ ਹੈ ਜੀ।
ਜੀ। ਹੂੰ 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 ਜੀ। ਤੇ ਤਾਮਿਲਨਾਡੂ ਦੀ ਆਪਾਂ ਜੇ ਗੱਲ ਕਰ ਲਈਏ, ਉੱਥੋਂ ਦੇ ਰਾਜਪਾਲ ਨੇ ਜਿਹੜਾ ਹੈਗਾ ਕਹਿੰਦੇ ਕੋਈ ਬਿੱਲ ਰੋਕ ਕੇ ਰੱਖੇ ਹੋਏ ਨੇ, ਤੇ ਇਹ ਕਿ ਕਿਹੜੇ ਬਿੱਲ ਨੇ ਤੇ ਕਿਹੜੀ ਉਹਨਾਂ ਨੂੰ ਝਾੜ ਜਿਹੜੀ ਉਹ ਸਰਕਾਰ ਨੇ ਪਾਈ ਹੈ ਜਾਂ ਰਾਸ਼ਟਰਪਤੀ ਵਾਲੇ ਪਾਸਿਓਂ ਪਾਈ?
ਵੇਖੋ, ਇਹ ਰਾਜਪਾਲ ਜਿਹੜੇ RN Ravi ਨੇ ਜੀ, ਇਹਨਾਂ ਨੇ ਤਾਮਿਲਨਾਡੂ ਸਰਕਾਰ ਦੇ 10 ਬਿੱਲ ਰੋਕ ਕੇ ਰੱਖ ਲਏ,
ਹੂੰ ਜੀ।
ਤੇ ਜਦੋਂ ਉਹ ਦੁਬਾਰਾ ਆਏ ਉਦੋਂ ਪਹਿਲਾਂ ਰੋਕ ਕੇ ਰੱਖੇ ਤੇ ਮੁੜ ਕੇ ਰਾਸ਼ਟਰਪਤੀ ਨੂੰ ਭੇਜਤੇ।
ਹੂੰ ਅੱਛਾ ਜੀ।
ਅਗਲੇ ਫਿਰ ਕੋਰਟ ਚਲੇ ਗਏ, ਸੁਪਰੀਮ ਕੋਰਟ ਚਲੇ ਗਏ।
ਜੀ। ਹੂੰ
ਸੁਪਰੀਮ ਕੋਰਟ ਨੇ ਫਿਰ ਇੰਨੀ ਗੱਲ ਕਹੀ ਇਹਨਾਂ ਨੂੰ ਵੀ ਤੁਸੀਂ ਸਿਆਸੀ ਆਗੂਆਂ ਦੇ, ਸਿਆਸੀ ਪਾਰਟੀਆਂ ਦੇ ਟੂਲ ਨਾ ਬਣੋ,
ਜੀ।
ਆਪਣੀ ਜ਼ਿੰਮੇਵਾਰੀ ਨੂੰ ਸਮਝੋ ਤੁਸੀਂ।
ਹੂੰ
ਉਹਦੇ ਵਿੱਚ ਉਹਨਾਂ ਝਾੜ ਵੀ ਪਈ ਵੀ 1 ਮਹੀਨੇ ਤੋਂ ਲੈ ਕੇ 3 ਮਹੀਨੇ ਦੇ ਵਿੱਚ ਕੋਈ ਬਿੱਲ ਆਉਂਦਾ ਉਹਦਾ ਤੁਹਾਨੂੰ ਨਿਪਟਾਰਾ ਕਰਨਾ ਪਊਗਾ।
ਜੀ।
ਜੇ ਨਿਪਟਾਰਾ ਨਹੀਂ ਕਰਦੇ ਤੇ ਫਿਰ ਤੁਹਾਡੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਹੂੰ ਹੂੰ
ਉਹਨੂੰ ਝਾੜ ਵੀ ਪਾਈ RN Ravi ਆ ਕਿ ਜੋ ਤੂੰ ਕੀਤਾ ਗਲਤ ਕੀਤਾ।
ਹੂੰ
ਹੁਣ ਜੇ ਉਹਨਾਂ ਨੇ ਕਹਿ 1 ਮਹੀਨੇ ਤੋਂ 3 ਮਹੀਨੇ ਤੱਕ ਤੁਹਾਨੂੰ ਇਹ ਕਰਨਾ ਪਊ, ਤਾਂ ਤੁਹਾਨੂੰ ਪਤਾ ਜਿੱਥੇ ਵੀ ਨਾਨ ਬੀਜੇਪੀ ਗਵਰਨਮੈਂਟ ਆ
ਹੂੰ ਜੀ।
ਉਹਨਾਂ ਦੇ ਵਿੱਚ ਇਹਨਾਂ ਦੀ ਡਿਊਟੀ ਲਾਈ ਜਾਂਦੀ ਬਕਾਇਦਾ ਤੇ ਰਾਜਪਾਲ ਤੁਸੀਂ ਸਰਕਾਰ ਨੂੰ ਵੱਧ ਤੋਂ ਵੱਧ ਤੰਗ ਕਰਨਾ।
ਜੀ ਜੀ ਜੀ।
ਇਹ ਵੀ ਪ੍ਰਵਿਰਤੀ ਹੁਣ ਸ਼ੁਰੂ ਹੋਈ ਆ, ਇਸ ਤੋਂ ਪਹਿਲਾਂ ਪ੍ਰਵਿਰਤੀ ਬਹੁਤੀ ਨਹੀਂ ਸੀ ਹੈਗੀ ਹੈ।
ਬਿਲਕੁਲ ਜੀ। ਹੂੰ
ਤੁਹਾਨੂੰ ਪਤਾ ਹੋਏਗਾ ਲਾਲੂ ਪ੍ਰਸਾਦ ਯਾਦਵ ਦੀ ਸਰਕਾਰ ਜਿਹੜੀ ਸੀ, ਬੂਟਾ ਸਿੰਘ ਗਵਰਨਰ ਸੀ, ਉਹਨੇ ਭੰਗ ਕਰਤੀ ਸੀ
ਜੀ।
ਤੇ ਸੁਪਰੀਮ ਕੋਰਟ ਨੇ ਝਾੜ ਪਾ ਕੇ ਬਹਾਲ ਕੀਤੀ ਸੀ।
ਅੱਛਾ ਜੀ।
ਉਹ ਇੱਕ ਵੱਖਰੀ ਗੱਲ, ਬਾਅਦ ਦੇ ਵਿੱਚ ਉੱਥੇ ਚੋਣਾਂ ਹੋ ਗਈਆਂ, ਵੱਖਰੀ ਗੱਲ ਹੈ, ਲੇਕਿਨ ਸੁਪਰੀਮ ਕੋਰਟ ਤੁਹਾਨੂੰ ਕੀ ਅਧਿਕਾਰ ਹੈਗਾ?
ਹੂੰ
ਇੱਕ ਚੁਣੀ ਹੋਈ ਸਰਕਾਰ ਨੂੰ ਭੰਗ ਕਰਕੇ ਤੁਸੀਂ ਉੱਤੇ ਰਾਸ਼ਟਰਪਤੀ ਦਾ ਤੁਹਾਨੂੰ ਕੀ ਅਧਿਕਾਰ ਹੈ, ਦੱਸੋ ਤੁਸੀਂ।
ਹਾਂ, ਬਿਲਕੁਲ ਜੀ।
ਇਸ ਕਰਕੇ ਅੱਜ ਕੱਲ੍ਹ Punjab ਦੀ ਵੀ ਗੱਲ ਚੱਲਦੀ ਹੈ,
ਹਾਂਜੀ ਹਾਂਜੀ।
ਪਰ ਮੈਨੂੰ ਉਮੀਦ ਆ ਵੀ Punjab ਦੇ ਵਿੱਚ ਇਹੋ ਜਿਹੀ ਗੱਲ ਕਰਕੇ ਕੋਈ ਕਾਮਯਾਬੀ ਮਿਲਣੀ ਸਰਕਾਰ ਨੂੰ ਮੁਸ਼ਕਲ ਹੈ ਜੀ।
ਹੂੰ ਹੂੰ ਹੂੰ।
ਜੀ ਜੀ ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਅੱਜ ਸਾਰੀਆਂ ਜਿਹੜੀਆਂ ਗੱਲਾਂ ਆਪਾਂ ਸੁਰਖੀਆਂ ਦੇ ਉੱਤੇ ਵਿਸ਼ਲੇਸ਼ਣ ਆਪਾਂ ਕੀਤਾ ਆ, ਤੇ ਜਿੰਨੇ ਵੀ ਸੱਜਣ ਫੇਸਬੁੱਕ ਤੇ YouTube ਦੇ ਰਾਹੀਂ ਸਾਡੇ ਨਾਲ ਜੁੜਦੇ ਆ, ਆਪਣਾ ਪੱਖ ਜ਼ਰੂਰ ਰੱਖਿਆ ਕਰੋ, ਕਮੈਂਟ ਕਰਿਆ ਕਰੋ, ਜੁੜੇ ਰਹੋ Radio Punjab Today ਦੇ ਨਾਲ।
ਮਿਹਰਬਾਨੀ, ਮਿਹਰਬਾਨੀ।
ਸ਼ੁਕਰੀਆ ਜੀ।